ਕੰਟਰੀ ਦੀ ਫਾਈਨੈਂਸ਼ੀਅਲ ਹਾਲਤ ਆ, ਉਹ ਵੀ ਸਥਿਰ ਨਹੀਂ ਆ, ਜੌਬ ਲੋਕਾਂ ਕੋਲ ਹੈ ਨਹੀਂ, ਲੋਕ ਕਾਫੀ ਜ਼ਿਆਦਾ ਫਾਈਨੈਂਸ਼ੀਅਲ ਹਾਰਡਸ਼ਿਪ ਹੰਢਾ ਰਹੇ ਆ। ਇਹ ਕੌਣ ਲੋਕ ਆ ਜਿਹੜੇ ਵਿਹਲੇ ਝੰਡੇ ਲੈ ਕੇ ਸੜਕਾਂ ਤੇ ਤੁਰ ਪੈਂਦੇ ਆ?
ਮੰਦਰ ਦੇ ਵੱਲੋਂ ਵੀ ਕੁਝ ਜਿਹੜੇ ਅਨਸਰ ਹੈਗੇ ਆ, ਉਹਨਾਂ ਨੂੰ ਮੰਦਰ ਨਾਲ ਤਾਂ ਨਹੀਂ ਅਸੀਂ ਜੋੜ ਸਕਦੇ ਭਈ ਉਹ ਉਹਨਾਂ ਦੀ ਸ਼ਹਿ ਨਾਲ ਆਏ ਜਾਂ ਉਹਨਾਂ ਨੇ ਭੇਜੇ। ਤਾਂ ਇਹ ਆਹਮਣੇ ਸਾਹਮਣੇ ਜਿਹੜਾ ਉਹ ਮੰਦਰ ਦੇ ਸਾਹਮਣੇ ਤਕਰਾਰ ਹੋ ਗਿਆ ਸੜਕ ਦੇ ਉੱਤੇ। ਤੇ ਮੈਂ ਇਹ ਸਮਝਣਾ ਵੀ ਕਿਸੇ ਵੀ ਧਾਰਮਿਕ ਸਥਾਨ ਦੇ ਸਾਹਮਣੇ ਜਾ ਕੇ ਇਸ ਤਰ੍ਹਾਂ ਕਰਨਾ, ਖਾਸ ਕਰਕੇ ਉਸ ਸਮੇਂ ਗਿੱਲ ਸਾਹਿਬ ਜਦੋਂ ਜਿਹੜੇ ਸਰਟੀਫਿਕੇਟ ਬਣਾਉਣ ਵਾਲੇ ਆ, ਉਹ ਤਾਂ ਨਾ ਹਿੰਦੂ ਆ, ਨਾ ਸਿੱਖ ਆ, ਨਾ ਮੁਸਲਮਾਨ ਆ, ਨਾ ਕੋਈ ਆ, ਉਹ ਤਾਂ Punjab ਸਰਕਾਰ ਦੇ ਰਿਟਾਇਰਡ ਮੁਲਾਜ਼ਮ ਨੇ। ਜੇ ਦੇਖੋ ਜੀ ਪਰਮਿਸ਼ਨ ਨਹੀਂ ਲਈ, ਜਿਹੜੀ ਕਿ ਮੈਨੂੰ ਲੱਗਦਾ ਵੀ ਨਹੀਂ ਲਈ ਹੋਣੀ, ਤੇ ਇਹ ਬਿਲਕੁਲ ਗੈਰ ਕਾਨੂੰਨੀ ਹੈ ਜੀ। ਜਦੋਂ ਤੁਸੀਂ ਪਰਮਿਸ਼ਨ ਨਹੀਂ ਲਈ ਤੇ ਬਿਨਾਂ ਪਰਮਿਸ਼ਨ ਤੋਂ ਤਾਂ ਤੁਸੀਂ ਦੋ ਬੰਦੇ ਨਹੀਂ ਇਕੱਠੇ ਕਰ ਸਕਦੇ, ਤੇ ਇੰਨੇ ਬੰਦੇ ਜਿਹੜੇ ਆ ਉਹ ਡੰਡਿਆਂ ਵਾਲੇ, ਝੰਡਿਆਂ ਵਾਲੇ ਜਿਹੜੇ ਆ ਉਹ ਕਿਵੇਂ ਜਾ ਸਕਦੇ ਆ?
ਕਾਹਲੋਂ ਸਾਹਿਬ, ਜਿੱਥੋਂ ਤੱਕ ਤੁਸੀਂ ਬਾਰ-ਬਾਰ ਇਹ ਗੱਲ ਤੇ ਜ਼ੋਰ ਦੇ ਰਹੇ ਹੋ ਕਿ ਹਿੰਦੂ ਸਿੱਖ ਦੇ ਵਿੱਚ ਕਦੀ ਫਸਾਦ ਨਹੀਂ ਹੋਏ, ਇਹ ਹੋ ਹੀ ਨਹੀਂ ਸਕਦੇ, ਕਿਉਂਕਿ ਇਹ ਭਾਵੇਂ ਆਪਾਂ ਲੱਖ ਕਹੀਏ, ਸਾਡੀ ਜਿਹੜੀ ਸਿੱਖ ਧਰਮ ਦੀ ਉਤਪਤੀ ਆ, ਬੇਸਿਕਲੀ ਤੇ ਹਿੰਦੂ ਧਰਮ ਚੋਂ ਹੋਈ ਆ। ਇਹ ਵੱਖਰੀ ਗੱਲ ਹੈ ਕਿ ਅੱਜ ਅਸੀਂ ਕਹਿੰਦੇ ਹਾਂ ਕਿ ਅਸੀਂ ਵੱਖਰੀ ਕੌਮ ਆ, ਵੱਖਰਾ ਧਰਮ ਆ।
Punjab ਦੇ ਵਿੱਚ ਗੋਲਡਨ ਟੈਂਪਲ ਤੇ ਅਟੈਕ ਹੋਇਆ, ਬਹੁਤ ਵਲੂੰਧਰੇ ਗਏ ਹਿਰਦੇ ਜਿਹੜੇ ਆ, ਧਾਰਮਿਕ ਭਾਵਨਾਵਾਂ ਜਿਹੜੀਆਂ ਉਹ ਬਹੁਤ ਜ਼ਖਮੀ ਹੋਈਆਂ।
ਹੂੰ ਹੂੰ
ਇਹਦੇ ਬਾਵਜੂਦ ਵੀ ਇਹ ਆਵਾਜ਼ ਉੱਠਦੀ ਰਹੀ ਵੀ ਸਾਡੇ ਤੇ ਜ਼ਿਆਦਤੀ ਕੀਤੀ ਆ, ਗੋਲਡਨ ਟੈਂਪਲ ਤੇ ਜਿਹੜਾ ਆਪਣਾ ਅਕਾਲ ਤਖਤ ਸਾਹਿਬ ਆ ਉਹਦੇ ਉੱਤੇ ਹਮਲਾ ਕਰਤਾ, ਫੌਜ ਚੜ੍ਹ ਗਈ ਆ, ਪਰੰਤੂ ਹਿੰਦੂਆਂ ਸਿੱਖਾਂ ਦਾ ਕੋਈ ਫਸਾਦ ਕਿਸੇ ਲੈਵਲ ਤੇ ਨਹੀਂ ਹੋਇਆ।
ਹੂੰ
ਫਿਰ 84 ਦੇ ਵਿੱਚ ਜਿਹੜਾ ਜੈਨੋਸਾਈਡ ਹੋਇਆ, ਜਿਹੜਾ ਕਤਲੇਆਮ ਦਿੱਲੀ 'ਚ ਹੋਇਆ, ਉਹਦੇ ਨਾਲ ਵੀ ਜਿਹੜੇ ਇੱਕ ਫਿਰਕੇ ਦੇ ਲੋਕ ਆ, ਸਿੱਖਾਂ ਦੀਆਂ ਭਾਵਨਾਵਾਂ ਬਹੁਤ ਵਲੂੰਧਰੀਆਂ ਗਈਆਂ ਔਰ ਜੱਗੋਂ ਤੇਰ੍ਹਵੀਂ ਗੱਲ ਹੋਈ ਕਿ ਬਹੁਤ ਕਿਸਮ ਦਾ ਜ਼ੁਲਮ ਕੀਤਾ ਗਿਆ। ਇਹਦੇ ਬਾਵਜੂਦ ਵੀ ਭਾਰਤ ਵਿੱਚ ਵੀ ਤੇ Punjab ਵਿੱਚ ਵੀ ਕਿਤੇ ਵੀ ਹਿੰਦੂ ਸਿੱਖ ਜਿਹੜੇ ਆ ਉਹ ਆਪਸ ਵਿੱਚ ਨਹੀਂ ਭਿੜੇ। ਉਹਨਾਂ ਦੇ ਮਨਾਂ ਦੇ ਵਿੱਚ ਕੋਈ ਗਿਲੇ ਸ਼ਿਕਵੇ ਹੋਣ, ਗੌਰਮੈਂਟਾਂ ਪ੍ਰਤੀ ਹੋਣ, ਲੀਡਰਾਂ ਪ੍ਰਤੀ ਹੋਣ, ਜਿਵੇਂ ਵੀ ਮਰਜ਼ੀ ਹੋਵੇ, ਪਰ ਹਿੰਦੂ ਸਿੱਖ ਕਦੇ ਨਹੀਂ ਲੜੇ।
ਜੀ।
ਔਰ ਉਹੀ ਹਿੰਦੂ ਸਿੱਖ ਜਿਹੜੇ ਆ ਉਹ ਕੈਨੇਡਾ 'ਚ ਰਹਿੰਦੇ ਆ।
ਹੂੰ ਹੂੰ
ਇੱਥੇ ਵੀ ਹਿੰਦੂਆਂ ਦਾ ਤੇ ਸਿੱਖਾਂ ਦਾ ਭਾਈਚਾਰਾ ਜਿਹੜਾ ਹੈਗਾ, ਕਿਉਂਕਿ ਜਿਹੜੇ ਬਾਹਰ ਬੈਠੇ ਲੋਕ ਹੈਗੇ ਆ ਜਾਂ ਈਵਨ ਸੋ ਫਾਰ ਸੋ ਜਿਹੜੇ ਭਾਰਤ ਦੇ ਵਿੱਚ ਜਰਨਲਿਸਟ ਵੀ ਆ, ਉਹ ਵੀ ਬਹੁਤ ਕਿਸਮ ਦੇ ਕੂੜ ਪ੍ਰਚਾਰ ਦਾ ਸ਼ਿਕਾਰ ਹੋ ਜਾਂਦੇ ਆ। ਉਹ ਇਦਾਂ ਸਮਝਦੇ ਆ, ਕਈਆਂ ਦੇ ਫੋਨ ਆਉਂਦੇ ਆ ਸਾਨੂੰ ਵੀ ਤੁਹਾਡਾ ਕੀ ਹਾਲ ਚਾਲ ਆ, ਮਤਲਬ ਕਿ ਤੁਹਾਡੇ ਤੇ ਤਾਂ ਨਹੀਂ ਕੋਈ ਹਮਲਾ ਹੋਇਆ, ਤੁਹਾਨੂੰ ਤਾਂ ਨਹੀਂ ਕੋਈ ਮਾਰਨ ਆਇਆ।
ਹੂੰ ਹੂੰ
ਮਤਲਬ ਕਹਿਣ ਦਾ ਇਹ ਹੈ ਕਿ ਉਹਨਾਂ ਨੂੰ ਇਹ ਪ੍ਰਭਾਵ ਦਿੱਤਾ ਜਾ ਰਿਹਾ ਕਿ ਕੈਨੇਡਾ ਦੇ ਵਿੱਚ, ਬਰੈਂਪਟਨ ਦੇ ਵਿੱਚ ਹਿੰਦੂਆਂ ਸਿੱਖਾਂ ਦਾ ਟਕਰਾਅ ਹੋ ਗਿਆ। ਸੋ ਅਸੀਂ ਇਹ ਸਪਸ਼ਟ ਕਰਨੇ ਆ, ਅਸੀਂ ਕੈਨੇਡਾ ਦੇ ਵਿੱਚ ਰਹਿੰਦੇ ਆ, ਲੰਮੇ ਸਮੇਂ ਤੋਂ ਰਹਿ ਰਹੇ ਆ, ਇੱਥੋਂ ਦੀ ਕਮਿਊਨਿਟੀ ਨੂੰ ਜਾਣਦੇ ਆ, ਮੰਦਰਾਂ ਦੇ ਵਿੱਚ ਅਸੀਂ ਜਾਂਦੇ ਆ। ਉੱਥੇ ਜਿਹੜੇ ਸਰਟੀਫਿਕੇਟ ਬਣਾਉਣ ਗਏ ਸੀਗੇ ਉਹ ਸਿੱਖ ਵੀ ਸੀਗੇ, ਹਿੰਦੂ ਵੀ ਸੀਗੇ, ਵਿੱਚ ਕੋਈ ਮੁਸਲਮਾਨ ਵੀ ਹੋ ਸਕਦੇ ਆ। ਉਹ Punjab ਸਰਕਾਰ ਦੇ ਤੇ ਭਾਰਤ ਸਰਕਾਰ ਦੇ ਰਿਟਾਇਰਡ ਜਿਹੜੇ ਅਧਿਕਾਰੀ ਨੇ ਜਾਂ ਮੁਲਾਜ਼ਮ ਨੇ, ਉਹ ਗਏ ਸੀਗੇ। ਸੋ ਇਹ ਜਿਹੜੀ ਗੱਲ ਆ ਜੀ, ਇਹਨੂੰ ਸਮਝਣ ਲਈ ਹਿੰਦੂਆਂ ਨੂੰ ਵੀ ਤੇ ਸਿੱਖਾਂ ਨੂੰ ਵੀ ਇਹ ਗੱਲ ਸਮਝਣ ਦੀ ਲੋੜ ਆ ਕਿ ਇਹਦੇ ਵਿੱਚ ਕੁਝ ਸ਼ਰਾਰਤੀ ਅਨਸਰ ਦੋਨਾਂ ਕਮਿਊਨਿਟੀ ਦੇ ਵਿੱਚ ਹੈਗੇ ਆ, ਕੁਝ ਏਜੰਸੀ ਜਿਹੜੀਆਂ ਹੈਗੀਆਂ ਉਹ ਉਹਨਾਂ ਨੂੰ ਐਕਸਪਲੋਇਟ ਕਰਦੀਆਂ ਆ। ਔਰ ਗਿੱਲ ਸਾਹਿਬ, ਜਿਹੜੀ ਰੈਸ਼ਨੈਲਿਟੀ ਆ ਨਾ, ਇਹਦੇ ਤੇ ਰੈਸ਼ਨਲ ਗੱਲ ਕਰਨੀ ਬਹੁਤ ਔਖੀ ਹੁੰਦੀ ਆ ਤੇ ਜਿਹੜੀਆਂ ਏਜੰਸੀਜ਼ ਆ ਉਹਨਾਂ ਨੂੰ ਇਹ ਗੱਲ ਦਾ ਭਲੀ ਭਾਂਤ ਪਤਾ ਆ ਕਿ ਧਰਮ ਦੇ ਨਾਂ ਤੇ ਤੁਸੀਂ ਬਹੁਤ ਛੇਤੀ ਭੜਕਾ ਸਕਦੇ ਆ। ਸੋ ਦੋਨਾਂ ਕਮਿਊਨਿਟੀ ਨੂੰ ਅਸੀਂ ਆਪਣੇ ਪਲੇਟਫਾਰਮ ਤੋਂ ਇਹ ਦੱਸਣਾ ਚਾਹੁੰਦੇ ਆ ਕਿ ਦੋਨਾਂ ਕਮਿਊਨਿਟੀਜ਼ ਨੂੰ ਇਹ ਲੱਭਣ ਦੀ ਜ਼ਰੂਰਤ ਆ ਕਿ ਇਹਨਾਂ ਦੇ ਪਿੱਛੇ ਸ਼ਰਾਰਤ ਕੌਣ ਕਰ ਰਿਹਾ ਹੈਗਾ, ਪੁਆੜੇ ਦੀ ਜੜ ਕੌਣ ਆ। ਪੁਆੜੇ ਦੀ ਜੜ ਨਾ ਹਿੰਦੂ ਆ ਨਾ ਸਿੱਖ ਆ, ਇਹਨਾਂ ਚੋਂ ਕੋਈ ਵੀ ਪੁਆੜੇ ਦੀ ਜੜ ਨਹੀਂ ਹੈ। ਕੁਝ ਅਨਸਰ ਨੇ, ਉਹਨਾਂ ਨੂੰ ਆਇਡੈਂਟੀਫਾਈ ਕਰਨ ਦੀ ਲੋੜ ਹੈਗੀ ਆ ਕਿ ਇੱਕ ਬੰਨੇ ਜਦੋਂ ਇਹ ਸ਼ਰੇਆਮ ਇੱਕ ਪ੍ਰਧਾਨ ਮੰਤਰੀ ਐਲਾਨ ਕਰ ਦਿੰਦਾ ਕਿ ਘੁਸ ਕੇ ਮਾਰਾਂਗੇ, ਭਾਵ ਕਿ ਅਸੀਂ ਦੇਸ਼ ਦੇ ਅੰਦਰ ਜਾ ਕੇ ਪੈਨੀਟ੍ਰੇਟ ਕਰਕੇ ਤੇ ਮਾਰ ਕੇ ਆਵਾਂਗੇ, ਉਹ ਵੀ ਬਿਆਨ ਜਿਹੜਾ ਹੈਗਾ ਉਹ ਪ੍ਰਧਾਨ ਮੰਤਰੀ ਦੇ ਪੱਧਰ ਦਾ ਨਹੀਂ ਹੈ। ਪ੍ਰਧਾਨ ਮੰਤਰੀ ਨੂੰ ਇਦਾਂ ਦੀ ਗੱਲ ਕਹਿਣ ਦੀ ਤੇ ਇਦਾਂ ਦੀ ਨੀਤੀ ਅਪਣਾਉਣ ਦੀ ਜਿਹੜੀ ਹੈ ਨਾ, ਉਹ ਕੋਈ ਡੈਮੋਕ੍ਰੈਟਿਕ ਗੱਲ ਨਹੀਂ ਹੈ। ਤੇ ਦੂਜੇ ਬੰਨੇ ਜਿਹੜਾ ਦੂਜਾ ਕੈਨੇਡਾ ਦਾ ਪ੍ਰਧਾਨ ਮੰਤਰੀ ਆ, ਉਹਦਾ ਪ੍ਰੈਰੋਗੇਟਿਵ ਵੀ ਇਹ ਨਹੀਂ ਹੈ ਕਿ ਜਿਹੜਾ ਪੁਲਿਸ ਦਾ ਕੰਮ ਆ, ਜਿਹੜਾ ਏਜੰਸੀ ਦਾ ਕੰਮ ਆ। ਸੋ ਜਿਹੜੀ ਗੱਲ ਧੁਖਦੀ ਧੁਖਦੀ ਉੱਪਰ ਆ ਜਾਂਦੀ ਆ, ਉਹ ਫਿਰ ਬਹੁਤ ਜਦੋਂ ਇਸ ਕਿਸਮ ਦੀਆਂ ਘਟਨਾਵਾਂ ਹੋ ਜਾਂਦੀਆਂ। ਹੁਣ ਦੇਖੋ, ਤੁਸੀਂ ਸਮਝਦੇ ਆ, ਮੈਂ ਸਮਝਦਾ, ਜਿਹੜੇ ਰੈਸ਼ਨਲ ਸਿੱਖ ਕਮਿਊਨਿਟੀ ਦੇ ਲੋਕ ਆ ਉਹ ਸਮਝਦੇ ਆ, ਜਿਹੜੇ ਰੈਸ਼ਨਲ ਹਿੰਦੂ ਕਮਿਊਨਿਟੀ ਦੇ ਲੋਕ ਆ ਉਹ ਸਮਝਦੇ ਆ।
ਜੀ।
ਹੁਣ ਜਿਹੜੀ ਅਟੈਕ ਵਾਲੀ ਗੱਲ ਆ, ਇੱਥੇ ਮੈਂ ਪਰਸੋਂ ਗੁਰਦੁਆਰੇ ਗਿਆ ਸੀਗਾ, ਉੱਥੇ ਜਿਹੜੇ ਲੰਗਰ ਛਕ ਰਹੇ ਸੀਗੇ ਪੰਗਤ ਦੇ ਵਿੱਚ, ਉਹਦੇ ਵਿੱਚ ਸਾਰੇ ਧਰਮਾਂ ਦੇ ਲੋਕ ਸੀਗੇ, ਹਿੰਦੂ ਵੀ ਸੀਗੇ, ਸਿੱਖ ਵੀ ਸੀਗੇ। ਔਰ ਜਿਹੜਾ ਹਿੰਦੂ ਸਭਾ ਮੰਦਿਰ ਆ, ਇਹਦੇ ਵਿੱਚ ਅਸੀਂ ਵੀ ਸਰਟੀਫਿਕੇਟ, ਮੈਂ ਖੁਦ ਉੱਥੇ ਲਾਈਫ ਸਰਟੀਫਿਕੇਟ ਬਣਾਉਣ ਜਾਂਦਾ ਰਿਹਾ। ਉਹ ਮੰਦਿਰ ਦਾ ਬਹੁਤ ਵਧੀਆ ਪ੍ਰਬੰਧ ਹੁੰਦਾ ਆ। ਮਤਲਬ ਕਿ ਮੰਦਿਰ ਦੀ ਜਾਂ ਹਿੰਦੂ ਧਰਮ ਦੀ ਇਹਦੇ ਵਿੱਚ ਦਖਲਅੰਦਾਜ਼ੀ ਨਹੀਂ ਸਮਝਣੀ ਚਾਹੀਦੀ। ਇਹ ਕੁਝ ਅਨਸਰ ਨੇ ਜਿਨ੍ਹਾਂ ਨੂੰ ਅਸੀਂ ਸ਼ਰਾਰਤੀ ਅਨਸਰ ਕਹਿ ਸਕਦੇ ਹਾਂ।
ਉਹ ਕਿਸੇ ਦੀ ਚੁੱਕ ਵਿੱਚ ਆ ਸਕਦੇ ਆ। ਅੱਜ ਇੱਕ ਹੋਰ ਕਿਸੇ ਨੇ ਨਵਾਂ ਹੀ ਐਂਗਲ ਪੇਸ਼ ਕਰ ਦਿੱਤਾ ਕਿ ਜੀ ਜਿਹੜੇ ਉਹ ਖਾਲਿਸਤਾਨੀ ਗਏ ਸੀਗੇ ਨਾ, ਉਹਨਾਂ ਦੇ ਵਿੱਚ ਕੁਝ ਜਿਹੜੇ ਨਵੇਂ ਮੁੰਡੇ ਆਏ ਆ, ਸਿੱਖ ਮੁੰਡੇ ਉਹ ਸੀਗੇ, ਤੇ ਉਹਨਾਂ ਦਾ ਮਕਸਦ ਇਹ ਹੋ ਸਕਦਾ ਕਿ ਉਹ ਇਹ ਕਹਿ ਕੇ ਵੀ ਅਸੀਂ ਖਾਲਿਸਤਾਨੀ ਆ ਤੇ ਅਸੀਂ ਇੰਡੀਆ ਜਾ ਨਹੀਂ ਸਕਦੇ, ਸਾਨੂੰ ਕੈਨੇਡਾ ਦੇ ਵਿੱਚ ਰਿਫਿਊਜੀ ਸਟੇਟਸ ਦਿੱਤਾ ਜਾਵੇ। ਇਸ ਕਿਸਮ ਦੇ ਵੀ ਕਈਆਂ ਦੇ ਜਿਹੜੇ ਪੱਖ ਆ ਹੋ ਸਕਦੇ ਆ। ਕਿਸੇ ਦਾ ਕੋਈ ਜਿਹੜਾ ਨਿੱਜੀ ਹਿੱਤ ਹੋ ਸਕਦਾ, ਕਿਸੇ ਲੀਡਰ ਦਾ ਨਿੱਜੀ ਹਿੱਤ ਹੋ ਸਕਦਾ, ਕਿਸੇ ਵਿਅਕਤੀ ਦਾ ਨਿੱਜੀ ਹਿੱਤ ਹੋ ਸਕਦਾ। ਜਿਹੜੀ ਅਸੀਂ ਗੱਲ ਘੱਟੋ ਘੱਟ ਮੈਂ ਨਿੱਜੀ ਤੌਰ ਤੇ ਜੋ ਜ਼ੋਰ ਦੇ ਕੇ ਕਹਿਣੀ ਚਾਹੁੰਦਾ ਹਾਂ ਆਪਣੇ ਪਲੇਟਫਾਰਮ ਤੋਂ, ਉਹ ਇਹ ਆ ਕਿ ਇਹਨਾਂ ਘਟਨਾਵਾਂ ਨੂੰ ਸਮਝਣ ਦੀ ਕੋਸ਼ਿਸ਼ ਕਰਨੀ ਚਾਹੀਦੀ ਆ। ਇਹਨਾਂ ਨੂੰ ਇੱਕਦਮ ਇਮੋਸ਼ਨਲ ਹੋ ਕੇ ਜਾਂ ਇਹਨੂੰ ਹਿੰਦੂ ਸਿੱਖ ਦੀ ਲੜਾਈ ਜਿਹੜੀ ਆ ਉਹ ਸਮਝ ਕੇ ਨਹੀਂ ਚੱਲਣਾ ਚਾਹੀਦਾ। ਇਹਨੂੰ ਇਹਨਾਂ ਸਾਰੇ ਦ੍ਰਿਸ਼ਟੀਕੋਣਾਂ ਤੋਂ ਜਿਹੜੇ ਅਸੀਂ ਪੇਸ਼ ਕਰ ਰਹੇ ਹਾਂ ਉਹਨਾਂ ਤੋਂ ਬਚਣਾ ਚਾਹੀਦਾ।
ਕਾਹਲੋਂ ਸਾਹਿਬ, ਜਿੱਥੋਂ ਤੱਕ ਤੁਸੀਂ ਬਾਰ-ਬਾਰ ਇਹ ਗੱਲ ਤੇ ਜ਼ੋਰ ਦੇ ਰਹੇ ਹੋ ਕਿ ਹਿੰਦੂ ਸਿੱਖ ਦੇ ਵਿੱਚ ਕਦੀ ਫਸਾਦ ਨਹੀਂ ਹੋਏ, ਇਹ ਹੋ ਹੀ ਨਹੀਂ ਸਕਦੇ, ਕਿਉਂਕਿ ਇਹ ਭਾਵੇਂ ਆਪਾਂ ਲੱਖ ਕਹੀਏ, ਸਾਡੀ ਜਿਹੜੀ ਸਿੱਖ ਧਰਮ ਦੀ ਉਤਪਤੀ ਆ ਬੇਸਿਕਲੀ ਤੇ ਹਿੰਦੂ ਧਰਮ ਚੋਂ ਹੋਈ ਆ। ਇਹ ਵੱਖਰੀ ਗੱਲ ਹੈ ਕਿ ਅੱਜ ਅਸੀਂ ਕਹਿੰਦੇ ਹਾਂ ਕਿ ਅਸੀਂ ਵੱਖਰੀ ਕੌਮ ਆ, ਵੱਖਰਾ ਧਰਮ ਆ, ਕਿਉਂਕਿ ਸਾਰੀਆਂ ਚੀਜ਼ਾਂ ਅਸੀਂ ਪੂਰੀਆਂ ਕਰਦੇ ਆ। ਪਰ ਜਦੋਂ ਆਪਾਂ ਪਿਛਲੇ ਇਤਿਹਾਸ ਤੇ ਝਾਤੀ ਮਾਰਦੇ ਆ, ਖਾਸ ਕਰਕੇ 18ਵੀਂ ਸਦੀ ਦਾ ਇਤਿਹਾਸ ਜਿਹਨੂੰ ਸਿੱਖੀ ਦਾ ਸੁਨਹਿਰੀ ਇਤਿਹਾਸ ਕਿਹਾ ਜਾਂਦਾ ਹੈ, ਜਦੋਂ ਘਰ-ਬਾਰ ਨਹੀਂ ਸੀ, ਜੰਗਲਾਂ 'ਚ ਰਹਿੰਦੇ ਸੀ ਸਿੱਖ, ਘੋੜਿਆਂ ਤੇ ਸਵਾਰੀ ਕਰਦੇ ਸੀ, ਉੱਥੇ ਹੀ ਸੌਂ ਜਾਂਦੇ ਸੀ। ਤੇ ਉਹਨਾਂ ਦਿਨਾਂ ਦੇ ਵਿੱਚ ਇੱਕ ਮੁਗਲ ਸਲਤਨਤ ਨਾਲ ਵੱਡਾ ਮੁਕਾਬਲਾ ਸੀਗਾ। ਤੇ ਉਹਨਾਂ ਦਿਨਾਂ ਦੇ ਵਿੱਚ ਜਿਹੜੇ ਹਿੰਦੂ ਪਰਿਵਾਰ ਆ, ਆਪਾਂ ਨੂੰ ਯਾਦ ਹੋਣਾ ਚਾਹੀਦਾ, ਆਪਾਂ ਬੜੇ ਲੋਕਾਂ ਨੂੰ ਇਹ ਗੱਲ ਸਿੱਖ ਆਮ ਤੌਰ ਤੇ ਕਈ ਲੋਕ ਕਹਿ ਵੀ ਦਿੰਦੇ ਆ ਕਿ ਅਬਦਾਲੀ ਤੋਂ ਧੀਆਂ ਭੈਣਾਂ ਇਹਨਾਂ ਦੀਆਂ ਛਡਾਈਆਂ, ਇਹਨਾਂ ਦੀਆਂ ਨਹੀਂ ਸੀ, ਆਪਣੀਆਂ ਛਡਾਈਆਂ ਸੀਗੀਆਂ। ਤੇ ਦੂਜੀ ਗੱਲ ਇਹ ਵੀ ਆ ਕਿ ਹਿੰਦੂ ਧਰਮ ਦਾ ਵੱਡਾ ਬੇਟਾ ਹਰ ਪਰਿਵਾਰ ਦਾ ਸਿੱਖ ਬਣਿਆ ਸੀ। ਤੁਸੀਂ ਉਸ ਸਮੇਂ ਦੇ ਭਾਈ ਵੀਰ ਸਿੰਘ ਦੀਆਂ ਕਿਤਾਬਾਂ ਪੜ੍ਹ ਲਓ, ਕੋਈ ਨਾਵਲ ਪੜ੍ਹ ਲਓ, ਕੁਝ ਪੜ੍ਹ ਲਓ, ਉਹ 'ਚ ਆਪਾਂ ਨੂੰ ਸਾਫ਼ ਸਪਸ਼ਟ ਪਤਾ ਲੱਗਦਾ ਕਿ ਜੇ ਸਿੱਖ ਖੜੇ ਰਹਿ ਸਕੇ ਤੇ ਹਿੰਦੂ ਜਿਹੜੇ ਸੀਗੇ ਉਹ ਭਰਾਵਾਂ ਵਾਂਗੂ ਉਹਨਾਂ ਦੇ ਨਾਲ ਨਿਭੇ ਸੀਗੇ। ਤੇ ਸਾਡਾ ਜਿਹੜਾ ਰਿਸ਼ਤਾ ਬਾਦਲ ਕੇ ਕਹਿੰਦੇ ਹੁੰਦੇ ਸੀ, ਚਾਹੇ ਉਹਨਾਂ ਦਾ ਮਕਸਦ ਕੁਝ ਹੋਰ ਸੀਗਾ, ਸਿਆਸੀ ਸੀਗਾ, ਨਹੁੰ ਮਾਸ ਦਾ ਰਿਸ਼ਤਾ, ਉਹ ਗੱਲ ਤੇ ਬਿਲਕੁਲ ਸੱਚੀ ਸੀਗੀ। ਤੇ ਇਹਨੂੰ ਆਪਾਂ ਕਿੱਦਾਂ ਵਿਸਾਰ ਸਕਦੇ ਹਾਂ?
ਦੇਖੋ ਜੀ, ਅਸੀਂ ਜੇ ਦੇਖੋ ਮੈਂ ਜਿਹੜੀ ਪਹਿਲੀ ਗੱਲ ਕੀਤੀ ਆ ਵੀ ਹਿੰਦੂਆਂ ਸਿੱਖਾਂ ਦੇ ਕਦੀ ਵੀ ਫਸਾਦ ਨਹੀਂ ਹੋਏ, ਤਾਂ ਜਿਹੜੀ ਤੁਸੀਂ ਇਹ ਗੱਲ ਕੀਤੀ ਹੈਗੀ ਆ ਇਹ ਉਹਦੇ ਵਿੱਚ ਬਹੁਤ ਵੱਡਾ ਫੈਕਟਰ ਆ। ਔਰ ਜਿਹੜਾ ਸਾਡਾ ਸੱਭਿਆਚਾਰ ਹੈਗਾ, ਸਾਡਾ ਜਿਹੜਾ DNA ਆ, ਸਾਡਾ ਜਿਹੜਾ ਇਤਿਹਾਸ ਆ, ਉਹਦੇ ਵਿੱਚ ਅਸੀਂ ਬਚਪਨ ਤੋਂ ਲੈ ਕੇ, ਗਿੱਲ ਸਾਹਿਬ ਜਿਹੜਾ ਮੇਰਾ ਪਿੰਡ ਆ ਨਾ, ਉਸ ਪਿੰਡ ਦੇ ਵਿੱਚ ਬ੍ਰਾਹਮਣ ਪਰਿਵਾਰ ਵੀ ਰਹਿੰਦੇ ਸਨ, ਖੱਤਰੀ ਪਰਿਵਾਰ ਵੀ ਰਹਿੰਦੇ ਸਨ, ਰਾਮਗੜੀਆ ਪਰਿਵਾਰ ਵੀ ਰਹਿੰਦੇ ਸਨ, ਉਹਦੇ 'ਚ ਕ੍ਰਿਸਚੀਅਨ ਵੀ ਰਹਿੰਦੇ ਸਨ, ਉਹਦੇ ਵਿੱਚ ਜੱਟ ਵੀ ਰਹਿੰਦੇ ਸਨ। ਤੇ ਸਾਡੇ ਪਿੰਡ ਦਾ ਜਿਹੜਾ ਗੁਰਦੁਆਰਾ ਸੀਗਾ ਉਹਨੂੰ ਮੰਦਰ ਕਹਿੰਦੇ ਹੁੰਦੇ ਸਨ। ਉੱਥੇ ਗ੍ਰੰਥ ਸਾਹਿਬ ਦਾ ਪ੍ਰਕਾਸ਼ ਵੀ ਸੀਗਾ। ਤੇ ਪਰ ਉਹ ਕਹਿਣਾ ਬਈ ਉਹ ਕਿੱਥੇ ਚੱਲੇ ਆ ਜੀ, ਮੰਦਰ ਮੱਥਾ ਟੇਕਣ ਚੱਲੇ ਆ। ਸੋ ਮੇਰਾ ਕਹਿਣ ਦਾ ਮਤਲਬ ਇਹ ਹੈਗਾ ਕਿ ਇਹ ਉੱਤੇ ਉੱਤੇ ਮੀਡੀਆ ਦੇ ਵਿੱਚ ਬਹੁਤ ਜਿਹੜਾ ਪ੍ਰਚਾਰ ਕਰਕੇ ਲੂਣ ਮਸਾਲਾ ਲਾ ਕੇ ਗੱਲਾਂ ਕੀਤੀਆਂ ਜਾਂਦੀਆਂ ਆ। ਜਿਹੜੇ ਦੋਵੇਂ ਭਾਈਚਾਰੇ ਆ, ਸਿੱਖ ਤੇ ਹਿੰਦੂ ਜਿਹੜੇ ਆ ਜੀ, ਇਹਨਾਂ ਦਾ ਤੁਸੀਂ ਠੀਕ ਕਿਹਾ ਹੈਗਾ, ਇਹਨਾਂ ਦਾ ਮੂਲ ਤਾਂ ਇੱਕੋ ਹੀ ਆ ਨਾ। ਜਿੱਦਾਂ ਮਤਲਬ ਗੁਰੂ ਨਾਨਕ ਦੇਵ ਜੀ ਜਿਹੜੇ ਆ, ਉਹਨਾਂ ਨੇ ਜਦੋਂ ਸਿੱਖ ਧਰਮ ਦੀ ਨੀਂਹ ਰੱਖੀ ਆ ਤਾਂ ਉਹ ਖੁਦ ਗੁਰੂ ਨਾਨਕ ਸਿੰਘ ਤਾਂ ਨਾ ਸੀਗੇ।
ਨੌ ਪਾਤਸ਼ਾਹੀ ਤਾਂ ਕਿੱਦਾਂ ਚੱਲਿਆ ਜੀ, ਦਸਵੀਂ ਪਾਤਸ਼ਾਹੀ ਤੋਂ ਜਾ ਕੇ ਬਾਅਦ ਹੀ ਸਿੰਘ ਬਣੇ ਹੋ।
ਹਾਂ, ਮਹਿਤਾ ਕਾਲੂ ਦੇ ਉਹ ਬੇਟੇ ਸੀਗੇ। ਤੇ ਇਸ ਕਰਕੇ ਜੀ ਇਹ ਤਾਂ ਹੈਗਾ ਬਹੁਤ ਵਧੀਆ ਪੱਖ, ਤੇ ਇਹ ਪੱਖ ਜਿਹੜਾ ਇਹਨੂੰ ਉਜਾਗਰ ਕਰਨ ਦੀ ਲੋੜ ਆ।
ਅੱਛਾ, ਇੱਕ ਚੀਜ਼ ਮੈਂ ਬੜੀ ਨੋਟ ਕੀਤੀ ਹੈ ਹੋਰ, ਕਾਹਲੋਂ ਸਾਹਿਬ, ਮੈਂ ਤੁਹਾਡੀ ਉਸ ਗੱਲ ਤੇ ਵੀ ਵੈਸੇ ਆਉਣਾ ਚਾਹੁੰਦਾ ਵਾਂ ਕਿ ਟਰੂਡੋ ਸਾਹਿਬ ਨੂੰ ਕਿਉਂ ਮਜਬੂਰੀ 'ਚ ਪਾਰਲੀਮੈਂਟ ਦੇ ਵਿੱਚ ਇਹ ਕਹਿਣਾ ਪਿਆ, ਜਦੋਂ ਕਿ ਡਿਪਲੋਮੈਟਿਕ ਲੈਵਲ ਦੀ ਗੱਲ ਸੀਗੀ, ਉੱਤੇ ਵੀ ਆਪਾਂ ਆਉਣੇ ਆ। ਪਰ ਮੈਂ ਇੱਕ ਗੱਲ ਹੋਰ ਤੁਹਾਨੂੰ ਦੱਸਣੀ ਚਾਹੁੰਦਾ, ਅੱਜ ਜਿਹੜੇ ਲੋਕਾਂ ਨੇ ਨਿਖੇਧੀ ਕੀਤੀ ਤੇ ਜਿਹੜੇ ਲੋਕਾਂ ਨੇ ਇਹਦੇ ਤੇ ਪ੍ਰਤੀਕਿਰਿਆ ਦਿੱਤੀ ਆ, ਉਹਦੇ ਵਿੱਚ ਜਿਹੜਾ ਬਹੁਤ ਹਾਂਦਰੂ ਪੱਖ ਆ ਉਹ ਹੈਗਾ ਓਨਟਾਰੀਓ ਸਿੱਖ ਗੁਰਦੁਆਰਾ ਕੌਂਸਲ ਦਾ। ਉਹਨਾਂ ਨੇ ਬੜੇ ਢੰਗ ਨਾਲ ਉਹਨਾਂ ਕਿਹਾ ਕਿ ਜਿਹੜੀ ਮੰਦਿਰ ਦੇ ਬਾਹਰ ਘਟਨਾ ਵਾਪਰੀ ਆ, ਇਹਦੇ ਵਿੱਚ ਆਪਸੀ ਸਮਝਦਾਰੀ ਤੇ ਸਤਿਕਾਰ ਦੀ ਘਾਟ ਨਜ਼ਰ ਆ ਰਹੀ ਆ। ਤੇ ਉਹਨਾਂ ਨੇ ਕਿਹਾ ਕਿ ਜਿਹੜੀ ਗੁਰਦੁਆਰਾ ਕੌਂਸਲ ਆ ਉਹ ਸਾਰੇ ਕਮਿਊਨਿਟੀ ਮੈਂਬਰਾਂ ਦੀ ਸੁਰੱਖਿਆ ਤੇ ਤੰਦਰੁਸਤੀ ਨੂੰ ਯਕੀਨੀ ਬਣਾਉਣ ਲਈ ਵਚਨਬੱਧ ਹੈ। ਅਸੀਂ ਜਿਹੜੇ ਸਥਾਨਕ ਅਧਿਕਾਰੀ ਆ ਇਹਨਾਂ ਨੂੰ ਡੂੰਘਾਈ ਨਾਲ ਜਾਂਚ ਕਰਨ ਦੀ ਅਪੀਲ ਕਰਦੇ ਆ ਤੇ ਇਸ ਗੱਲ ਦੀ ਵੀ ਪੁਸ਼ਟੀ ਕਰਦੇ ਆ ਕਿ ਸਾਡੇ ਸਮਾਜ ਦੇ ਵਿੱਚ, ਯਾਨੀ ਕਿ ਸਿੱਖ ਸਮਾਜ ਦੇ ਵਿੱਚ, ਕਿਉਂਕਿ ਸਿੱਖ ਸਮਾਜ ਨੂੰ ਰਿਪਰੈਜ਼ੈਂਟ ਕਰਦੇ ਆ, ਹਿੰਸਾ ਲਈ ਕੋਈ ਥਾਂ ਨਹੀਂ ਹੈ। ਤੇ ਅਸੀਂ ਭਾਈਚਾਰੇ ਦੇ ਨੇਤਾਵਾਂ ਤੇ ਮੈਂਬਰਾਂ ਨੂੰ ਇਕੱਠੇ ਹੋਣ, ਇੱਕ ਦੂਜੇ ਦਾ ਸਮਰਥਨ ਕਰਨ ਲਈ ਵੀ ਕਹਿੰਦੇ ਆ। ਉਹਨਾਂ ਨੇ ਕਿਹਾ ਕਿ ਅਸੀਂ ਹਰ ਤਰ੍ਹਾਂ ਦੀ ਹਿੰਸਾ ਦਾ ਵਿਰੋਧ ਕਰਦੇ ਆ। ਅੱਛਾ, ਪਰ ਦੂਜੇ ਪਾਸੇ ਵੇਖੋ, Canadian National Council of Hindus, ਉਹਨਾਂ ਨੇ ਇੱਕ ਪ੍ਰੈਸ ਨੋਟ ਜਾਰੀ ਕੀਤਾ ਤੇ ਉਹਦੇ ਵਿੱਚ ਉਹਨਾਂ ਨੇ ਕਿਹਾ ਕਿ ਇਹ ਘਟਨਾ ਤੁਸੀਂ ਪਹਿਲਾਂ ਵੀ ਵੇਖੀ ਹੋਣੀ ਆ, BC ਚ ਹੋ ਚੁੱਕੀ ਆ, ਕਿ ਇਲੈਕਸ਼ਨ ਦੇ ਦੌਰਾਨ ਕੁਝ ਕੁ ਮੰਦਰਾਂ 'ਚ ਇਹ ਕਿਹਾ ਗਿਆ ਕਿ ਜਿਹੜੇ ਸਿੱਖ ਕੈਂਡੀਡੇਟ ਖੜੇ ਆ ਜਾਂ ਜਿਹੜੇ ਸਿੱਖ ਪੋਲੀਟੀਸ਼ੀਅਨ ਆ ਉਹ ਸਾਡੇ ਮੰਦਿਰ 'ਚ ਨਾ ਆਉਣ। ਤੇ ਹੁਣ ਇਹਨਾਂ ਨੇ ਕਹਿਤਾ ਕਿ ਕੋਈ ਵੀ ਪੋਲੀਟੀਸ਼ੀਅਨ ਸਾਡੇ ਮੰਦਿਰ 'ਚ ਨਾ ਆਵੇ, ਅਸੀਂ ਉਹਨੂੰ ਆਗਿਆ ਨਹੀਂ ਦਿੰਦੇ। ਉਹ ਸ਼ਰਧਾਲੂ ਦੇ ਤੌਰ ਤੇ ਤੇ ਆ ਜੇ, ਲੀਡਰ ਦੇ ਤੌਰ ਤੇ ਨਾ ਆਵੇ, ਅਸੀਂ ਸਿਆਸਤ ਲਈ ਆਪਣੇ ਧਰਮ ਸਥਾਨ ਨੂੰ ਵਰਤਣ ਦੀ ਆਗਿਆ ਨਹੀਂ ਦਿੰਦੇ। ਵੈਸੇ ਇਹ ਬਹੁਤ ਸੋਹਣਾ ਬਿਆਨ ਆ, ਇਹ ਗੱਲ ਗੁਰਦੁਆਰਿਆਂ ਤੇ ਵੀ ਲਾਗੂ ਹੋਣੀ ਚਾਹੀਦੀ ਆ ਕਿ ਸਿਆਸਤ ਲਈ ਜਦੋਂ ਇਹ ਧਰਮ ਸਥਾਨ ਵਰਤੇ ਜਾਂਦੇ ਆ ਉਦੋਂ ਉੱਥੇ ਕੋਈ ਨਾ ਕੋਈ ਮਾੜੀਆਂ ਘਟਨਾਵਾਂ ਦਾ ਸ਼ੁਰੂਆਤ ਹੋ ਜਾਂਦੀ ਆ। ਪਰ ਜਿਸ ਤਰ੍ਹਾਂ ਦਾ ਉਹਨਾਂ ਦਾ ਬਿਆਨ ਆ, ਉਹ ਜਿਹੜਾ ਇਹਦੇ ਮਾਇਨੇ ਕੱਢਣ ਲੱਗੀਏ ਤੇ ਕਈ ਤਰ੍ਹਾਂ ਦੇ ਮਾਇਨੇ ਨਿਕਲਦੇ ਆ ਕਿ ਉੱਥੇ, ਕਿਉਂਕਿ ਹੁਣ ਜੇ ਬਰੈਂਪਟਨ ਦੀ ਗੱਲ ਕਰੀਏ ਤੇ ਬਰੈਂਪਟਨ ਦੇ ਵਿੱਚ ਜਿਹੜੇ ਐਮਪੀ ਨੇ ਮੌਜੂਦਾ ਜਾਂ ਐਮਪੀਪੀ ਨੇ, ਉਹ ਕੌਣ ਨੇ? ਉਹਨਾਂ 'ਚ ਕਿੰਨੇ ਕੁ ਗੈਰ ਸਿੱਖ ਨੇ? ਇਹਦਾ ਮਤਲਬ ਤੇ ਇਹ ਹੈ ਨਾ ਕਿ ਤੁਹਾਨੂੰ ਅਸੀਂ ਐਜ਼ ਪੋਲੀਟੀਸ਼ੀਅਨ ਅਸੀਂ ਤੁਹਾਨੂੰ ਰਿਕੋਗਨਾਈਜ਼ ਨਹੀਂ ਕਰਦੇ, ਤੁਸੀਂ ਸਾਡੇ ਮੰਦਿਰ 'ਚ ਨਹੀਂ ਆ ਸਕਦੇ। ਇਹ ਵੀ ਇੱਕ ਕਿਸਮ ਦਾ ਮੈਨੂੰ ਲੱਗਦਾ ਹੈ ਕਿ ਡਿਕਟੇਟਰਾਨਾ ਜਿਹੜਾ ਬਿਆਨ ਹੈ। ਤੇ ਦੂਜੇ ਪਾਸੇ ਜੇ ਇਦਾਂ ਦੀ ਪਾਲਿਸੀ ਕੋਈ ਆਵੇ, ਇਹ ਸਾਰਿਆਂ ਨੂੰ ਮਿਲ ਜੁਲ ਕੇ ਕਰ ਲੈਣੀ ਚਾਹੀਦੀ ਹੈ ਕਿ ਸਾਡੇ ਧਰਮ ਸਥਾਨਾਂ ਨੂੰ ਸਿਆਸਤ ਵਾਸਤੇ ਨਾ ਵਰਤਿਆ ਜਾਵੇ। ਤੇ ਦੂਜੇ ਪਾਸੇ ਜਦੋਂ ਅਸੀਂ ਨਗਰ ਕੀਰਤਨ ਕਰਦੇ ਹਾਂ, ਜਿਹੜੀ ਸਿਆਸਤ ਉੱਥੇ ਹੁੰਦੀ ਆ, ਜਿਹੜੇ ਉੱਥੇ ਵੱਡੇ ਵੱਡੇ ਲੱਗਦੇ ਨੇ ਪੋਸਟਰ, ਤੇ ਉਹਨਾਂ ਲੋਕਾਂ ਦੇ ਪੋਸਟਰ ਜਿਹੜੇ ਸਾਡੇ ਹੀਰੋ ਨਹੀਂ ਗੇ, ਜਿਹਨਾਂ ਨੂੰ ਜ਼ਬਰਦਸਤੀ ਬਣਾਇਆ ਜਾ ਰਿਹਾ, ਉਹ ਵੀ ਬੰਦ ਹੋਣੇ ਚਾਹੀਦੇ ਆ।
ਇਹ ਬਿਲਕੁਲ ਠੀਕ ਆ ਜੀ। ਜਿਹੜੀ ਇੰਦਰ ਮਾਨ ਹੋਰਾਂ ਨੂੰ ਅਸੀਂ ਗੱਲ ਪੁੱਛੀ ਸੀਗੀ ਨਾ, ਕਮਿਊਨਿਟੀਜ਼ ਕੀ ਕਰਨ, ਮੈਂ ਕਹਿੰਦਾ ਬਈ ਜਿਹੜੇ ਹਿੰਦੂ ਲੀਡਰ ਤੇ ਸਿੱਖ ਲੀਡਰ ਨੇ ਉਹ ਸਿਆਣਪ ਤੋਂ, ਜਿੱਦਾਂ ਇਹ ਹੁਣ ਓਂਟਾਰੀਓ ਗੁਰਦੁਆਰਾ ਸਿੱਖ ਗੁਰਦੁਆਰਾ ਕੌਂਸਲ ਵਾਲਿਆਂ ਨੇ ਇੱਕ ਬਿਆਨ ਜਿਹੜਾ ਦਿੱਤਾ ਹੈਗਾ, ਉਹ ਬਹੁਤ ਯਾਨੀ ਕਿ ਅਪਰੋਪਰੀਏਟ ਆ ਔਰ ਬਿਲਕੁਲ ਉਹਨਾਂ ਨੇ ਸਪਸ਼ਟ ਕਰ ਦਿੱਤਾ ਹੈਗਾ, ਉਹਨਾਂ ਨੇ ਤੇ ਪੱਕਾ ਹੀ ਸਪਸ਼ਟ ਕਰ ਦਿੱਤਾ ਹੈਗਾ ਕਿ ਸਿੱਖ ਧਰਮ ਦੇ ਵਿੱਚ ਵਾਇਲੈਂਸ ਲਈ, ਹਿੰਸਾ ਲਈ ਕੋਈ ਥਾਂ ਨਹੀਂ ਹੈ। ਇਹਦਾ ਮਤਲਬ ਇਹ ਆ ਕਿ ਜਿਹੜੇ ਹਿੰਸਾ ਜਾਂ ਵਾਇਲੈਂਸ ਕਰਨਗੇ ਉਹ ਸਿੱਖ ਨਹੀਂ ਗੇ, ਉਹ ਅਸੀਂ ਉਹਨਾਂ ਨੂੰ ਮਾਨਤਾ ਨਹੀਂ ਦਿੰਦੇ। ਤੇ ਇਸੇ ਤਰ੍ਹਾਂ ਜਿਹੜੇ ਹਿੰਦੂ ਲੀਡਰ ਨੇ ਉਹਨਾਂ ਨੂੰ ਵੀ ਇਹ ਇਸ ਕਿਸਮ ਦੇ ਬਿਆਨ ਦੇਣੇ ਚਾਹੀਦੇ ਆ। ਉਹਨਾਂ ਨੂੰ ਇਸ ਕਿਸਮ ਦੇ ਬਿਆਨ ਨਹੀਂ ਦੇਣੇ ਚਾਹੀਦੇ ਕਿ ਸਾਡੀ ਪਾਰਟੀ ਦੇ ਭਾਵੇਂ ਬੰਦੇ ਹੋਣ ਤੇ ਉਹ ਜੇ ਸਿੱਖ ਨੇ ਤੇ ਉਹ ਆ ਨਹੀਂ ਸਕਦੇ। ਇਹ ਇਸ ਕਿਸਮ ਦਾ ਜਿਹੜਾ ਪ੍ਰਾਪੇਗੰਡਾ ਆ ਜਾਂ ਇਸ ਕਿਸਮ ਦੀ ਜਿਹੜੀ ਪਹੁੰਚ ਹੈਗੀ ਆ, ਇਹ ਫੁੱਟ ਪਾਉਣ ਵਾਲੀ ਆ। ਔਰ ਮੇਰੀ ਨਿੱਜੀ ਸਮਝ ਇਹ ਹੈਗੀ ਆ ਕਿ ਜਿੱਦਾਂ ਜਿਹੜਾ ਓਂਟਾਰੀਓ ਸਿੱਖ ਗੁਰਦੁਆਰਾ ਕੌਂਸਲ ਆ, ਉਹਨਾਂ ਨੇ ਅਪਰੋਚ ਲਈ ਆ, ਉਹਨਾਂ ਨੇ ਪਹੁੰਚ ਲਈ ਆ, ਉਹ ਇਨ ਦਾ ਲੌਂਗ ਰਨ ਬਹੁਤ ਬੈਨੀਫੀਸ਼ੀਅਲ ਹੋ ਸਕਦੀ ਆ ਆਪਣੇ ਦੋਨਾਂ ਭਾਈਚਾਰਿਆਂ ਦੇ ਵਿੱਚ ਭਾਈਚਾਰਾ ਬਣਾ ਕੇ ਰੱਖਣ ਦੀ। ਇਸੇ ਤਰ੍ਹਾਂ ਜਿਹੜੇ ਹਿੰਦੂ ਲੀਡਰ ਕੋਈ ਐਕਸਟ੍ਰੀਮਿਸਟ ਸਟੈਂਡ ਲੈ ਲੈਂਦੇ ਆ ਜਾਂ ਹਾਂ ਜਿਹੜੀ ਤੁਸੀਂ ਗੱਲ ਕੀਤੀ ਹੈਗੀ ਆ ਇੱਦਾਂ ਦੀ ਪਹੁੰਚ ਕਰ ਲੈਂਦੇ ਆ, ਤਾਂ ਇਹ ਭਾਈਚਾਰੇ ਲਈ, ਦੋਨਾਂ ਭਾਈਚਾਰਿਆਂ ਲਈ ਕੋਈ ਫਾਇਦੇਮੰਦ ਗੱਲ ਨਹੀਂ ਹੈ। ਮੇਰੀ ਅਜੇ ਵੀ ਮੇਰਾ ਇਹ ਵਿਸ਼ਵਾਸ ਆ ਕਿ ਜਿਹੜੇ ਦੋਨਾਂ ਭਾਈਚਾਰਿਆਂ ਦੇ ਲੀਡਰ ਨੇ ਉਹ ਕਾਫੀ ਵੱਡਾ ਰੋਲ ਪਲੇ ਕਰ ਸਕਦੇ ਆ, ਕਿਉਂਕਿ ਜਿਹੜੀ ਗੱਲ ਗੁਰਦੁਆਰੇ ਚੋਂ ਕਹੀ ਜਾਂਦੀ ਆ ਉਹ ਸਿੱਖ ਆਮ ਤੌਰ ਤੇ ਉਹਨੂੰ ਫਾਲੋ ਕਰਦੇ ਆ, ਜਿਹੜੀ ਗੱਲ ਮੰਦਿਰ ਚੋਂ ਕਹੀ ਜਾਂਦੀ ਆ ਉਹਨੂੰ ਹਿੰਦੂ ਫਾਲੋ ਕਰਦੇ ਆ। ਸੋ ਮੈਂ ਇਹ ਸਮਝਦਾ ਬਈ ਇਹ ਇੱਕ ਹਾਂਦਰੂ ਪੱਖ ਹੈ ਜਿਹੜਾ ਤੁਸੀਂ ਦੱਸਿਆ ਹੈਗਾ, ਔਰ ਇਹ ਇੱਕ ਬਲਦੀ ਅੱਗ ਦੇ ਉੱਤੇ।
ਮੈਂ ਤੁਹਾਡੀ ਗੱਲ ਤੇ ਵੀ ਦੋ ਮੀਨਿੰਗ ਨਿਕਲ ਸਕਦੇ ਆ। ਜਿਹੜੀ ਗੱਲ ਗੁਰਦੁਆਰੇ ਚੋਂ ਕਹੀ ਜਾਂਦੀ ਉਹਨੂੰ ਸਾਰੇ ਸਿੱਖ ਫਾਲੋ ਕਰਦੇ ਆ, ਤੇ ਜਿਹੜੀ ਮੰਦਿਰ ਚੋਂ ਕਹੀ ਜਾਂਦੀ ਉਹਨੂੰ ਸਾਰੇ ਹਿੰਦੂ ਕਰਦੇ। ਦਾ ਮਤਲਬ ਜੇ ਗੁਰਦੁਆਰੇ ਵਾਲੇ ਕਹਿ ਦੇਣ ਵੀ ਵੋਟਾਂ ਤੁਸੀਂ ਇਹਨੂੰ ਪਾਉਣੀਆਂ ਤਾਂ ਪੈ ਜਾਂਦੀਆਂ ਨੇ।
ਨਹੀਂ ਨਹੀਂ, ਮੇਰਾ ਭਾਵ ਇਹ ਨਹੀਂ ਹੈ, ਮੇਰਾ ਭਾਵ ਇਹ ਆ, ਮੇਰਾ ਭਾਵ
ਮਤਲਬ ਇਹ ਜਿਹੜੇ ਸਿਆਸੀ ਮਕਸਦ ਲਈ ਧਾਰਮਿਕ ਅਦਾਰੇ ਵਰਤੇ ਜਾਂਦੇ ਆ, ਉਹਨਾਂ ਦੇ ਉੱਤੇ ਪਾਬੰਦੀ ਹੋਣੀ ਚਾਹੀਦੀ ਆ।
ਬਿਲਕੁਲ ਹੋਣੀ ਚਾਹੀਦੀ ਆ। ਔਰ ਮੈਂ ਇਹ ਕਹਿਣਾ ਵੀ ਮੈਂ ਵੋਟਾਂ ਦੀ ਗੱਲ ਨਹੀਂ ਗਿੱਲ ਸਾਹਿਬ ਕਰਦਾ, ਮੇਰੇ ਮਨ 'ਚ ਇਹ ਆ ਕਿ ਜਿਹੜਾ ਇੱਕ ਦੂਜੇ ਨਾਲ ਭਾਈਚਾਰਾ ਰੱਖਣ ਦੀ ਗੱਲ ਕਰਦਾ। ਜੇ ਗੁਰਦੁਆਰੇ ਚੋਂ ਅਪੀਲ ਹੁੰਦੀ ਆ ਭਈ ਸਿੱਖੋ ਇਹ ਸਾਡਾ ਧਰਮ ਜਿਹੜਾ ਹਿੰਸਾ 'ਚ ਨਹੀਂ ਵਿਸ਼ਵਾਸ ਰੱਖਦਾ, ਉਹਦਾ ਜ਼ਿਆਦਾ ਅਸਰ ਪੈਂਦਾ ਆ। ਤੇ ਜਿਹੜੇ ਹਿੰਦੂ ਮੰਦਿਰ ਚੋਂ ਇਹ ਕਹਿੰਦੇ ਹੈਗੇ ਆ ਕਿ ਬਈ ਅਸੀਂ ਭਾਈ ਭਾਈ ਆ, ਮੈਂ ਬਿਲਕੁਲ ਤੁਹਾਡੇ ਨਾਲ ਸਹਿਮਤ ਹਾਂ ਕਿ ਕਿਸੇ ਵੀ ਧਾਰਮਿਕ ਸਥਾਨ ਨੂੰ ਵੋਟਾਂ ਦੀ ਖਾਤਰ, ਸਿਆਸੀ ਹਿੱਤਾਂ ਦੀ ਖਾਤਰ ਨਹੀਂ ਵਰਤਿਆ ਜਾਣਾ ਚਾਹੀਦਾ। ਉਹਨਾਂ ਨੂੰ ਜਿਹੜੇ ਧਰਮ ਦਾ ਪ੍ਰਚਾਰ ਆ, ਜਿਹੜਾ ਸਾਡੀਆਂ ਵੈਲਿਊਜ਼ ਹੈਗੀਆਂ, ਸਪਿਰਚੁਅਲ ਵੈਲਿਊਜ਼ ਹੈਗੀਆਂ, ਉਹਨਾਂ ਨੂੰ ਡਿਵੈਲਪ ਕਰਨ ਲਈ, ਚੰਗੇ ਮਨੁੱਖ ਬਣਨ ਲਈ ਜਿਹੜੀ ਗੱਲ ਆ ਜੀ ਉਹ ਅਪੀਲ ਹੋਣੀ ਚਾਹੀਦੀ ਆ। ਸੋ ਮੇਰਾ ਭਾਵ ਉਹਨਾਂ ਦਾ ਇਹ ਨਹੀਂ ਕਹਿਣ ਦਾ ਕਿ ਫਲਾਣੇ ਕੈਂਡੀਡੇਟ ਨੂੰ ਵੋਟਾਂ ਪਾਉਣ ਲਈ ਅਪੀਲ ਕਰਨਾ।
ਅੱਛਾ, ਇਹ ਜਿਹੜੀਆਂ ਤਲਖੀਆਂ ਨੇ ਦੋ ਕੰਟਰੀਜ਼ ਦੇ ਮਤਲਬ ਵਿੱਚ, ਇਹਦੇ ਵੀ ਅਜੇ ਤੱਕ ਕਈ ਸਪਸ਼ਟੀਕਰਨ ਜਿਹੜੇ ਆ ਅਸੀਂ ਆਪ ਭੰਬਲ ਭੂਸਿਆਂ 'ਚ ਆ। ਜਿਵੇਂ ਤੁਸੀਂ ਕਿਹਾ ਕਿ ਜਸਟਿਨ ਟਰੂਡੋ ਹੋਰਾਂ ਨੂੰ ਪਾਰਲੀਮੈਂਟ 'ਚ ਇਹ ਗੱਲ ਨਹੀਂ ਸੀ ਕਹਿਣੀ ਚਾਹੀਦੀ, ਇਹ ਡਿਪਲੋਮੈਟਿਕ ਗੱਲ ਸੀਗੀ, ਪਰ ਇੱਕ ਪਾਸੇ ਉਹਨਾਂ ਦੇ ਉੱਤੇ ਦਬਾਅ ਇਹੋ ਜਿਹਾ ਬਣਿਆ ਸੀ, ਆਪਾਂ ਸਾਫ਼ ਹੋ ਗਈ ਹੁਣ ਤੇ ਗੱਲ ਕਿ ਗਲੋਬਲ ਮੇਲ ਦੇ ਪੱਤਰਕਾਰਾਂ ਨੇ ਉਹਨਾਂ ਨੂੰ ਕਿਹਾ ਸੀਗਾ ਕਿ ਜੇ ਤੁਸੀਂ ਇਹਦੇ ਬਾਰੇ ਸਪਸ਼ਟੀਕਰਨ ਅੱਜ ਨਹੀਂ ਦਿੰਦੇ ਤੇ ਅਸੀਂ ਕੱਲ ਨੂੰ ਇਹ ਸਾਰੀ ਚੀਜ਼ਾਂ ਪ੍ਰੈਸ 'ਚ ਲੈ ਕੇ ਆ ਰਹੇ ਹਾਂ, ਕਿਉਂਕਿ ਫਾਈਨੈਂਸ਼ੀਅਲ ਜਿਹੜੀ ਟਾਈਮ ਹੈ ਅਮਰੀਕਾ ਦੀ ਅਖਬਾਰ ਜਾਂ ਕੋਈ ਹੋਰ ਚੀਜ਼ਾਂ, ਉੱਥੇ ਇਹ ਗੱਲ ਪਹਿਲਾਂ ਕਲੀਅਰ ਹੋ ਚੁੱਕੀ ਸੀ ਵੀ ਇਹਦੇ ਪਿੱਛੇ ਕੀ ਚੱਲ ਰਿਹਾ। ਤੇ ਜਦੋਂ ਪ੍ਰਾਈਮ ਮਿਨਿਸਟਰ ਨੂੰ ਕਟਹਿਰੇ 'ਚ ਖੜਾ ਕਰ ਦਿੱਤਾ ਪੱਤਰਕਾਰਾਂ ਨੇ, ਤੇ ਉਹਨਾਂ ਦੀ ਮਜਬੂਰੀ ਵੀ ਬਣ ਗਈ ਸੀ ਵੀ ਉਹਨਾਂ ਨੂੰ ਇਹਦੇ ਬਾਰੇ ਕੁਝ ਨਾ ਕੁਝ ਬੋਲਣਾ ਪੈਣਾ ਸੀ, ਤੇ ਬੋਲਿਆ ਨਾ ਪਾਰਲੀਮੈਂਟ 'ਚ। ਇਹਨੂੰ ਵੀ ਮੇਰੇ ਖਿਆਲ 'ਚ ਕੋਈ ਬਹੁਤ ਨੈਗੇਟਿਵ ਲੈਣ ਦੀ ਲੋੜ ਨਹੀਂ ਸੀਗੀ, ਇੱਕ ਤਰ੍ਹਾਂ ਦਾ ਉਹਨਾਂ ਤੇ ਦਬਾਅ ਜਾਂ ਮਜਬੂਰੀ ਵੀ ਸੀਗੀ। ਪਰ ਜਿਸ ਤਰੀਕੇ ਭਾਰਤੀ ਸਿਸਟਮ ਨੇ ਇਹਨੂੰ ਲਿਆ ਕਿ ਸਿੱਖ ਵੋਟਾਂ, ਕਿਉਂਕਿ ਇੱਥੇ ਇਲੈਕਸ਼ਨ ਆਉਣ ਵਾਲੀ ਆ, ਤੇ ਸਿੱਖ ਵੋਟਾਂ ਨੂੰ ਕੇਟਰ ਕਰਨ ਵਾਸਤੇ ਜਿਹੜੇ ਆ ਟਰੂਡੋ ਸਾਹਿਬ ਇਹ ਸਾਰੀਆਂ ਚਾਲਾਂ ਚੱਲ ਰਿਹਾ, ਇਹ ਕਹਿਣਾ ਕਿਸੇ ਹੱਦ ਤੱਕ ਠੀਕ ਨਹੀਂ ਆ, ਕਿਸੇ ਹੱਦ ਤੱਕ ਨਹੀਂ, ਟੋਟਲੀ ਠੀਕ ਨਹੀਂ ਆ। ਕਿਉਂਕਿ ਅਸੀਂ ਸਮਝਦੇ ਆ ਕਿ ਜੇ ਕੁਝ ਐਕਸਟ੍ਰੀਮਿਸਟ ਗਰੁੱਪਾਂ ਨੂੰ ਟਰੂਡੋ ਸਾਹਿਬ ਜਾਂ ਕੋਈ ਵੀ ਸਿਆਸੀ ਪਾਰਟੀ ਖੁਸ਼ ਕਰਨ ਦੀ ਨੀਤ ਨਾਲ ਕੋਈ ਕੰਮ ਕਰ ਰਹੀ ਹੋਊਗੀ ਤੇ ਆਮ ਸਿੱਖ ਉਹਨਾਂ ਦੇ ਨਾਲ ਨਹੀਂ ਜਾਣਗੇ। ਇਹ ਗੱਲ ਉਹਨਾਂ ਨੂੰ ਵੀ ਬੜੀ ਕਲੀਅਰ ਆ, ਸਭ ਨੂੰ ਪਤਾ ਹੈ ਕਿ ਕਿੰਨੇ ਕੁ ਲੋਕ ਜਿਹੜੇ ਆ ਖਾਲਿਸਤਾਨ ਦੇ ਨਾਂ ਤੇ ਵੋਟਾਂ ਪਾ ਦੇਣਗੇ। ਸੋ ਇਹ ਜਿਹੜੀ ਸਿਚੁਏਸ਼ਨ ਆ, ਇਹਦੇ ਚੋਂ ਕਿੱਦਾਂ ਬਾਹਰ ਨਿਕਲਿਆ ਜਾ ਸਕਦਾ ਸੀ?
ਇਹ ਦੇਖੋ ਜੀ, ਜਿਹੜਾ ਇਹ ਇਲਜ਼ਾਮ ਆ ਨਾ ਕਿ ਵੀ ਇਹਨਾਂ ਨੇ ਜਿਹੜੇ ਐਕਸਟ੍ਰੀਮਿਸਟ ਹੈਗੇ ਆ ਉਹਨਾਂ ਨੂੰ ਖੁਸ਼ ਕਰਨ ਲਈ, ਖਾਲਿਸਤਾਨੀਆਂ ਨੂੰ ਖੁਸ਼ ਕਰਨ ਲਈ ਜਾਂ ਸਿੱਖਾਂ ਨੂੰ ਖੁਸ਼ ਕਰਨ ਲਈ ਇਹ ਗੱਲ ਕੀਤੀ ਆ, ਇਹ ਬਿਲਕੁਲ ਬੇਬੁਨਿਆਦ ਗੱਲ ਹੈਗੀ ਆ। ਇਹਦਾ ਕਾਰਨ ਇਹ ਆ ਵੀ ਤੁਸੀਂ ਗਿੱਲ ਸਾਹਿਬ ਮੈਨੂੰ ਦੱਸੋ ਵੀ ਜਿਹੜਾ ਕੈਨੇਡਾ ਆ ਇਹਦੇ 'ਚ ਸਿੱਖਾਂ ਦੀ ਆਬਾਦੀ ਕਿੰਨੇ ਪਰਸੈਂਟ ਆ?
ਤੁਸੀਂ ਗੱਲ ਠੀਕ ਕਹੀ ਆ ਕਿ ਸਾਰੇ ਸਿੱਖ ਜਿਹੜੇ ਆ ਉਹਨਾਂ ਨੇ ਕਿਸੇ ਵੀ ਪਾਰਟੀ ਨੂੰ ਇਨ ਟੋਟਲ ਉਹਨਾਂ ਨੇ VOTING ਨਹੀਂ ਕਰਨੀ। ਤੇ ਮੈਂ ਇੱਕ ਸਿਚੁਏਸ਼ਨ ਇਹ ਮੰਨ ਕੇ ਚੱਲਦਾ ਕਿ ਜੇ ਸਾਰੇ ਸਿੱਖ ਵੀ ਮੰਨ ਲਓ ਵੀ ਟਰੂਡੋ ਨੂੰ ਵੋਟ ਕਰ ਦਿੰਦੇ ਆ, ਤੇ ਕੀ ਉਹਦੇ ਨਾਲ ਫਿਰ ਨੰਬਰ 1 ਤਾਂ ਇਹ ਆ ਵੀ ਜੇ ਸਿੱਖ ਵੋਟ ਉਹਨੂੰ ਕਰਨਗੇ ਤਾਂ ਜਿਹੜੇ ਸਿੱਖਾਂ ਤੋਂ ਅਦਰ ਦੈਨ ਸਿੱਖ ਆ ਉਹ ਦੂਜੇ ਪਾਸੇ ਜਾਣਗੇ। ਤੇ ਇਹਦੇ ਨਾਲ ਟਰੂਡੋ,
ਵੈਸੇ ਵੀ ਕਾਹਲੋਂ ਸਾਹਿਬ, ਜਿਹੜੀ ਤੁਸੀਂ ਰੇਸ਼ੋ ਦੀ ਗੱਲ ਕੀਤੀ ਹੈ ਨਾ, ਟੋਟਲ ਸਾਡੀ ਜਿਹੜੀ ਇੱਥੇ ਆਬਾਦੀ ਆ, ਉਹ ਭਾਰਤੀਆਂ ਦੀ ਆਬਾਦੀ ਕੈਨੇਡਾ ਦੇ ਵਿੱਚ 4.3% ਦੇ ਨੇੜੇ ਤੇੜੇ ਆ ਪਿਛਲੀ ਮਰਦਮਸ਼ੁਮਾਰੀ ਮੁਤਾਬਕ। ਤੇ ਜੇ ਨਿਗੂਣੀ ਜਿਹੀ ਆਬਾਦੀ ਸਿੱਖਾਂ ਦੀ ਥੋੜੀ ਜਿਹੀ ਕੁਝ ਹਜ਼ਾਰਾਂ ਚ ਉੱਪਰ ਹੋਊਗੀ, ਬਾਕੀ ਬਰਾਬਰ ਬਰਾਬਰ ਤੇ ਰਾਨੇ ਦੋਵੇਂ। ਤੇ ਜੇ ਸਿੱਖਾਂ ਨੂੰ ਖੁਸ਼ ਕਰਕੇ ਵੋਟਾਂ ਲੈਣੀਆਂ ਤੇ ਹਿੰਦੂਆਂ ਨੂੰ ਨਾਰਾਜ਼ ਕਰਨਾ ਉਹਨਾਂ ਨੇ।
ਬਿਲਕੁਲ ਜੀ, ਮੈਂ ਇਸੇ ਕਰਕੇ ਕਹਿੰਦਾ ਵੀ ਇਹ ਜਿਹੜੀ ਉਹਨਾਂ ਤੇ ਦੋਸ਼ ਲੱਗਦਾ ਨਾ ਜਾਂ ਬਈ ਉਹਨਾਂ ਦੀ ਸਮਝ ਇਦਾਂ ਬਣ ਗਈ, ਇਹ ਮੈਂ ਕਹਿੰਦਾ ਬਿਲਕੁਲ ਗਲਤ ਆ, ਬੇਬੁਨਿਆਦ ਆ, ਇਹਦੇ ਵਿੱਚ ਕੋਈ ਵਜਨ ਨਹੀਂ ਹੈ।
ਅੱਛਾ, ਇੱਕ ਚੀਜ਼ ਜਿਹੜੀ ਮੈਨੂੰ ਵੀ ਕਿਤੇ ਕਿਤੇ ਰੜਕਦੀ ਆ ਤੇ ਸਾਰੇ ਲੋਕ ਇਹਦੇ ਬਾਰੇ ਗੱਲ ਕਰਦੇ ਆ, ਭਾਵੇਂ ਖੁੱਲ੍ਹ ਕੇ ਨਹੀਂ ਕਰਦੇ ਲੋਕ, ਜਿਹੜੀ ਗੱਲ ਅਸੀਂ ਫਰੀਡਮ ਆਫ ਸਪੀਚ ਦੇ ਨਾਂ ਤੇ ਇਹ ਖੁੱਲ੍ਹ ਦਿੰਨੇ ਆ ਇਹਨਾਂ ਮੁਲਕਾਂ ਦੇ ਵਿੱਚ, ਮੈਂ ਗੁਰਪਤਵੰਤ ਪੰਨੂ ਦੀ ਗੱਲ ਹੀ ਕਰ ਸਕਦਾ ਹਾਂ, ਜਿਸ ਤਰੀਕੇ ਨਾਲ ਉਹ ਕਹਿੰਦੇ ਆ ਕਿ ਏਅਰ ਇੰਡੀਆ 'ਚ ਇੰਨੀ ਤਰੀਕ ਤੋਂ ਇੰਨੀ ਤਰੀਕ ਤੱਕ ਕੋਈ ਬੰਦਾ ਵੀ ਸਫ਼ਰ ਨਾ ਕਰੇ, ਉਹ ਕਿਸੇ ਦਿਨ ਵੀ ਕੋਈ ਬੰਬ ਚੱਲ ਸਕਦਾ ਜਾਂ ਉਹ ਉਡਾਇਆ ਜਾ ਸਕਦਾ। ਤੇ ਕੀ ਇਹ ਫਰੀਡਮ ਆਫ ਸਪੀਚ ਹੈ? ਇਹ ਸਿੱਧੇ ਤੌਰ ਤੇ ਟੈਰਰਿਸਟਾਂ ਲਈ ਧਮਕੀ ਨਹੀਂ? ਕਿਉਂ ਖੁੱਲ੍ਹਾ ਇਹ ਕੰਟਰੀ ਦਿੰਦੇ ਆ ਕਿਸੇ ਹੱਦ ਤੱਕ? ਜੇ ਅਮਰੀਕਾ ਦੇ ਖਿਲਾਫ ਕੋਈ ਇਦਾਂ ਦਾ ਬਿਆਨ ਪਾਕਿਸਤਾਨ ਜਾਂ ਇੰਡੀਆ ਜਾਂ ਕਿਸੇ ਹੋਰ ਮੁਲਕ 'ਚ ਦਵੇ ਤੇ ਫਿਰ ਅਮਰੀਕਾ ਦਾ ਰਵੱਈਆ ਕੀ ਹੋਊਗਾ? ਇਹੀ ਗੱਲ ਕੈਨੇਡਾ ਤੇ ਵੀ ਲਾਗੂ ਹੁੰਦੀ ਹੈ। ਜੇ ਬੈਲੈਂਸ ਰੱਖ ਕੇ ਚੱਲੀਏ ਤੇ ਕਿਸੇ ਹੱਦ ਤੱਕ ਭਾਰਤ ਸਰਕਾਰ ਵੀ ਠੀਕ ਲੱਗਦੀ ਆ।
ਇਹ ਤਾਂ ਬਿਲਕੁਲ ਠੀਕ ਆ ਜੀ। ਦੇਖੋ ਹੁਣ ਜਿਹੜੇ ਬਿਆਨ ਤੁਸੀਂ ਦੱਸਿਆ ਹੈਗਾ ਗੁਰਪਤਵੰਤ ਸਿੰਘ ਦਿੰਦੇ ਆ, ਉਹਨਾਂ ਨੇ ਤੁਹਾਨੂੰ ਪਤਾ ਵੀ ਜਦੋਂ ਉੱਥੇ ਅੰਦੋਲਨ ਚੱਲਦਾ ਸੀਗਾ, ਕਿਸਾਨਾਂ ਦਾ ਅੰਦੋਲਨ ਚੱਲਦਾ ਸੀਗਾ, ਤੇ ਉੱਥੇ ਉਹਨੇ ਕਿਹਾ ਸੀਗਾ ਵੀ ਜਿਹੜਾ ਉੱਥੇ ਝੰਡਾ ਝੁਲਾਊਗਾ ਮੈਂ ਉਹਨੂੰ ਪਤਾ ਨਹੀਂ ਇੰਨੇ ਕਰੋੜ।
ਹੂੰ ਹੂੰ 2 ਲੱਖ ਡਾਲਰ, 2 ਲੱਖ ਅਮਰੀਕਨ ਡਾਲਰ ਦਊਂਗਾ।
ਉਹ ਦੇਖੋ, ਉਹ ਜਿਹੜਾ ਝੰਡਾ ਝੁਲਾਉਣ ਵਾਲਾ ਸੀ ਉਹ ਤਾਂ ਹੁਣ ਪਤਾ ਨਹੀਂ ਕਿੱਥੇ ਆ, ਜੇਲ੍ਹ 'ਚ ਆ ਕਿ ਕਿੱਥੇ ਆ, ਉਹਦਾ ਤਾਂ ਕਿਸੇ ਨੂੰ ਕੋਈ ਪਤਾ ਨਹੀਂ ਲੱਗਾ। ਤੇ ਗੁਰਪਤਵੰਤ ਪੰਨੂ ਜਿਹੜਾ ਉਹ ਉਸੇ ਤਰ੍ਹਾਂ ਹੀ ਮਾਇਆ ਇਕੱਠੀ ਕਰ ਰਿਹਾ ਹੈਗਾ।
ਹੂੰ
ਔਰ ਇਹ ਮੈਂ ਸਮਝਦਾ ਵੀ ਜਿਹੜਾ ਅਮਰੀਕਾ, ਕਿਉਂਕਿ ਕੈਨੇਡਾ ਅਮਰੀਕਾ ਦੀ ਪੂਛ ਆ ਨਾ, ਇਸ ਕਰਕੇ ਜਿਹੜੀ ਅਮਰੀਕਾ ਦੀ ਪਾਲਿਸੀ ਆ ਉਹਦਾ ਸਾਮਰਾਜ ਵਾਲਾ ਰਵੱਈਆ ਅਜੇ ਵੀ ਹੈਗਾ ਆ। ਉਹ ਢਿੱਡੋਂ ਇੰਡੀਆ ਨੂੰ ਡਿਵੈਲਪ ਹੁੰਦਾ ਦੇਖਣਾ ਨਹੀਂ ਚਾਹੁੰਦਾ ਔਰ ਇੰਡੀਆ ਨੂੰ ਉਹ ਥੱਲੇ ਹੀ ਥੱਲੇ ਰੱਖਣਾ ਚਾਹੁੰਦਾ। ਨਹੀਂ ਤਾਂ ਇਹ ਠੀਕ ਹੈ ਤੁਹਾਡੀ ਗੱਲ ਵੀ ਉਹ ਰੋਜ਼ ਧਮਕੀਆਂ ਦਿੰਦੇ ਆ ਵੀ ਏਅਰ ਇੰਡੀਆ ਦੇ ਜਿਹੜੇ ਜਹਾਜ਼ ਆ ਉਹ ਅਸੀਂ ਉਡਾ ਦੇਣੇ ਆ, ਤੇ ਤੁਸੀਂ ਉਹਦੇ ਤੇ ਮੁਕੱਦਮਾ ਕਿਉਂ ਨਹੀਂ ਚਲਾਉਂਦੇ, ਉਹਨੂੰ ਜੇਲ੍ਹ 'ਚ ਕਿਉਂ ਨਹੀਂ ਸੁੱਟਦੇ? ਤੇ ਮੈਂ ਕਹਿੰਦਾ ਵੀ ਜਿਹੜੇ ਇਦਾਂ ਦੇ ਕਾਰਕਰਦਗੀਆਂ ਕਰਦੇ ਆ ਉਹਨਾਂ ਨੂੰ ਤੁਸੀਂ ਆਪਣੇ ਦੇਸ਼ ਦੀ ਧਰਤੀ ਤੋਂ ਬਾਹਰ ਕਿਉਂ ਨਹੀਂ ਕੱਢਦੇ, ਤੁਸੀਂ ਉਹਨਾਂ ਨੂੰ ਡਿਪੋਰਟ ਕਿਉਂ ਨਹੀਂ ਕਰਦੇ?
ਬਿਲਕੁਲ।
ਜੇ ਫਰੀਡਮ ਆਫ ਸਪੀਚ ਦਾ ਮਤਲਬ ਤਾਂ ਇਹ ਆ ਕਿ ਤੁਸੀਂ ਲਿਖ ਸਕਦੇ ਹੋ, ਬੋਲ ਸਕਦੇ ਹੋ, ਪਰ ਤੁਸੀਂ ਧਮਕੀਆਂ ਜੇ ਦਿਓ ਤੇ ਇਹ ਕੋਈ ਫਰੀਡਮ ਆਫ ਸਪੀਚ ਵਾਲੀ ਗੱਲ ਬਣਦੀ ਆ? ਜੇ ਇੱਥੇ ਵੀ ਕੋਈ ਇਹ ਕਵੇ ਕਿ ਮੈਂ ਫਲਾਣੇ ਨੂੰ ਮਾਰ ਦੇਣਾ ਜੀ, ਮੈਂ ਕੰਸੂਲੇਟ ਦੇ ਜਿਹੜੇ ਅਫਸਰ ਆ ਉਹਨਾਂ ਨੂੰ ਮਾਰ ਦੇਣਾ, ਇਹ ਤਾਂ ਕੋਈ ਫਰੀਡਮ ਆਫ ਸਪੀਚ ਨਹੀਂ ਹੈ। ਸੋ ਇਹ ਮੈਂ ਤੁਹਾਡੇ ਨਾਲ ਐਗਰੀ ਕਰਦਾ ਕਿ ਜਿਹੜੇ ਇਸ ਕਿਸਮ ਦੇ ਅਨਸਰ ਆ, ਇਸ ਕਿਸਮ ਦੇ ਬਿਆਨ ਆ, ਉਹਨਾਂ ਨੂੰ ਇਸ ਕਿਸਮ ਦਾ ਟਰੀਟਮੈਂਟ ਜਿਹੜਾ ਉਹ ਦੇਣਾ ਚਾਹੀਦਾ ਆ ਕਿ ਅੱਜ ਇਹ ਭਾਰਤ ਦੇ ਖਿਲਾਫ ਇਦਾਂ ਦੀ ਜਿਹੜੀ ਆ ਕਾਰਕਰਦਗੀ ਕਰ ਰਹੇ ਆ, ਕੱਲ੍ਹ ਨੂੰ ਸਾਡੇ ਖਿਲਾਫ ਵੀ ਕਰ ਸਕਦੇ ਆ, ਤੇ ਜੇ ਸਾਡੇ ਖਿਲਾਫ ਕਰਨ ਤੇ ਫਿਰ ਸਾਡਾ ਐਟੀਟਿਊਡ ਕੀ ਹੋਵੇ? ਸੋ ਇਹ ਤੁਹਾਡੀ ਗੱਲ ਬਿਲਕੁਲ ਦਰੁਸਤ ਹੈ।
ਅੱਛਾ, ਜਿਹੜੀ ਗੱਲ ਤੁਸੀਂ ਇੱਕ ਹੋਰ ਉਠਾਈ ਆ ਕਿ ਜਿਹੜੇ ਸਟੂਡੈਂਟ ਇਸ ਵੇਲੇ ਐਜੀਟੇਸ਼ਨ ਕਰ ਰਹੇ ਆ, ਉਹਨਾਂ ਚੋਂ ਕੁਝ ਲੋਕ ਸ਼ਾਇਦ ਇਸ ਕਰਕੇ ਇਸ ਮੂਵਮੈਂਟ 'ਚ ਸ਼ਾਮਲ ਹੋ ਜਾਣਗੇ ਕਿ ਸਾਨੂੰ ਖਾਲਿਸਤਾਨ ਦੇ ਨਾਂ ਤੇ ਇੱਥੇ ਅਸਾਈਲਮ ਮਿਲ ਜਾਏਗੀ। ਪਰ ਇੱਥੋਂ ਦੀ ਤੇ ਪਾਲਿਸੀ ਬੜੀ ਕਲੀਅਰ ਹੈ ਆਪਣੇ ਕਾਹਲੋਂ ਸਾਹਿਬ, ਕੋਈ ਬੰਦਾ ਵਿਜ਼ਟਰ ਵੀਜ਼ਾ ਲਵਾ ਕੇ ਆਉਂਦਾ ਇੰਡੀਆ ਤੋਂ ਘੁੰਮਣ ਫਿਰਨ ਲਈ ਜਾਂ ਆਪਣੇ ਰਿਸ਼ਤੇਦਾਰਾਂ ਨੂੰ ਮਿਲਣ ਲਈ, ਤੇ ਅੱਜ ਕੱਲ ਕੀ ਹੁੰਦਾ ਆ ਕਿ ਇਮੀਗ੍ਰੇਸ਼ਨ ਵਾਲੇ ਉਹਨਾਂ ਨੂੰ ਕੁਐਸਚਨ ਕਰਦੇ ਆ ਕਿ ਤੁਸੀਂ ਕਿਹਦੇ ਕੋਲ ਜਾ ਰਹੇ ਹੋ, ਤੁਸੀਂ ਪੇਪਰ ਕਿਹਦੇ ਕੋਲ ਬਣਾਏ ਸੀ, ਤੁਸੀਂ ਕਿੰਨੇ ਚਿਰ ਲਈ ਇੱਥੇ ਆਏ ਹੋ। ਤੇ ਬਹੁਤ ਵਾਰੀ ਜਿਹੜੇ ਅਨਪੜ੍ਹ ਲੋਕ ਜਾਂ ਸਧਾਰਨ ਲੋਕ ਹੁੰਦੇ ਆ, ਉਹਨਾਂ ਨੇ ਏਜੰਟਾਂ ਰਾਹੀਂ ਫਾਰਮ ਭਰ ਕੇ ਵੀਜ਼ੇ ਲਵਾਏ ਹੁੰਦੇ ਆ। ਉਹਨਾਂ ਨੂੰ ਇਹ ਨਹੀਂ ਪਤਾ ਹੁੰਦਾ ਕਿ ਫਾਰਮ ਵਿੱਚ ਕੀ ਭਰਿਆ, ਤੇ ਉਹਨਾਂ ਦੀ ਸਟੇਟਮੈਂਟ ਉਹ ਫਾਰਮ ਨਾਲ ਮਿਲਦੀ ਨਹੀਂ ਹੁੰਦੀ। ਤੇ ਉਹਨਾਂ ਨੂੰ ਬਾਰਡਰ ਤੇ ਉੱਥੇ ਰੋਕ ਕੇ ਏਅਰਪੋਰਟ ਤੇ ਕਿਹਾ ਜਾਂਦਾ ਆ ਕਿ ਜਾਂ ਤੇ ਵਾਪਸ ਚਲੇ ਜਾਓ ਤੇ ਜਾਂ ਫਿਰ ਤੁਸੀਂ ਇੱਥੇ ਪੋਲੀਟੀਕਲ ਅਸਾਈਲਮ ਭਰ ਦਿਓ। ਮੈਂ ਦੋ ਤਿੰਨ ਔਰਤਾਂ ਨੂੰ ਮੈਂ ਜਾਣਦਾ ਜਿਹੜੀਆਂ ਵਿਚਾਰੀਆਂ ਨੂੰ ਪਤਾ ਵੀ ਨਹੀਂ ਹੋਣਾ ਪੋਲੀਟੀਕਲ ਅਸਾਈਲਮ ਦਾ ਮਤਲਬ ਕੀ ਆ, ਤੇ ਉਹ ਇੰਨੇ ਘਬਰਾ ਜਾਂਦੇ ਆ, ਅਸਾਈਲਮ ਤੇ ਆਪ ਕਹਿੰਦੇ ਭਰੋ, ਉਹਨਾਂ ਨੂੰ ਲੋੜ ਹੀ ਨਹੀਂ ਇਹ ਗੱਲ ਕਹਾਉਣ ਦੀ ਕਿ ਤੁਸੀਂ ਖਾਲਿਸਤਾਨੀ ਬਣੋ। ਕੋਈ ਵੀ ਵਿਅਕਤੀ ਅਸਾਈਲਮ ਭਰਦੇ ਆ, ਆਪਣੇ ਪੇਪਰ ਸੁੱਟਦੇ ਤੇ ਮੰਨ ਲੈਂਦੇ ਆ।
ਉਹਦੇ 'ਚ ਗਿੱਲ ਸਾਹਿਬ, ਮੈਂ ਇਹ ਸਪਸ਼ਟ ਕਰਨਾ ਚਾਹੁੰਦਾ ਹਾਂ ਕਿ ਇਹ ਜਿਹੜੀ ਗੱਲ ਸਟੂਡੈਂਟਾਂ ਵਾਲੀ ਸੀਗੀ ਨਾ, ਉਹ ਜਿਹੜੇ ਇੰਟਰਨੈਸ਼ਨਲ ਸਟੂਡੈਂਟ ਐਜੀਟੇਸ਼ਨ ਕਰ ਰਹੇ ਆ ਨਾ, ਇਹ ਉਹਨਾਂ ਦਾ ਰੈਫਰੈਂਸ ਨਹੀਂ ਹੈ।
ਹੂੰ
ਸਾਡੇ ਪੱਤਰਕਾਰ ਹੈਗੇ ਆ ਰਵਿੰਦਰ ਪੰਨੂ, ਉਹਨਾਂ ਨੇ ਇੱਕ ਚੈਨਲ ਦੇ ਉੱਤੇ ਬੋਲਦੇ ਹੋਏ ਇਹ ਗੱਲ ਕਹੀ ਸੀਗੀ ਕਿ ਕੁਝ ਇਸ ਕਿਸਮ ਦੀ ਸੰਭਾਵਨਾ ਵੀ ਹੁੰਦੀ ਆ ਕਿ ਅਸਾਈਲਮ ਲੈਣ ਲਈ ਵੀ ਕਰ ਦਿੰਦੇ ਆ।
ਹੂੰ
ਇਹ ਮੇਰਾ ਵਿਚਾਰ ਨਹੀਂ ਹੈ, ਇਹ
ਇਹ ਅਟਕਲਾਂ, ਇਹ ਤਾਂ ਫਿਰ ਅਟਕਲਾਂ ਹੋ ਗਈਆਂ ਨਾ ਜੀ। ਅਟਕਲਾਂ ਤੇ ਕੁਛ ਲਾ ਲਓ, ਅਟਕਲਾਂ ਲਾਉਣ ਦਾ ਤੇ ਕੋਈ ਮਤਲਬ ਨਹੀਂ, ਭਾਵੇਂ ਪੰਨੂ ਸਾਹਿਬ ਕਹਿਣ, ਮੈਂ ਕਵਾਂ, ਤੁਸੀਂ ਕਵਾਂ, ਕੋਈ ਕਵੇ। ਗੱਲ ਤੇ ਇਹ ਹੈ ਕਿ ਜਿਹੜਾ ਗੈਪ ਵਧ ਰਿਹਾ, ਪਾੜਾ ਵਧ ਰਿਹਾ ਸਾਡਾ, ਅਸੀਂ ਉਹ ਤੇ ਗੱਲ ਕਰ ਰਹੇ ਹਾਂ। ਗੱਲਾਂ ਤੇ ਕਰਨ ਨੂੰ ਹੋਰ ਵੀ ਬਹੁਤ ਸਾਰੀਆਂ। ਅੱਛਾ, ਦੂਜੇ ਪਾਸੇ ਮੈਂ ਇਹ ਵੇਖਦਾ ਕਿ ਇੱਥੇ ਜੌਬ ਜਿਹੜੀਆਂ ਨੇ ਦਿਨ ਦਿਨ ਘਟ ਰਹੀਆਂ ਨੇ, ਲੋਕਾਂ ਦੀ ਇਕਨੋਮੀ ਦਾ ਹਾਲ ਮਾੜਾ ਆ। ਹਵਾਈ ਜਹਾਜ਼, ਮੈਂ ਸਰ 23 ਤਰੀਕ ਨੂੰ ਇੰਡੀਆ ਤੋਂ ਵਾਪਸ ਆਇਆ, ਏਅਰ ਕੈਨੇਡਾ ਦੀ ਫਲਾਈਟ ਦੇ ਵਿੱਚ ਉਸ ਦਿਨ 86 ਸੀਟਾਂ ਖਾਲੀ ਸੀਗੀਆਂ।
ਤੇ 30 ਤਰੀਕ ਨੂੰ ਮੇਰੇ ਇੱਕ ਰਿਸ਼ਤੇਦਾਰ ਆਏ ਆ ਏਅਰ ਇੰਡੀਆ ਦੀ ਫਲਾਈਟ 'ਚੋਂ, ਕਹਿੰਦੇ ਸਾਰਾ ਜਹਾਜ਼ ਹੀ ਖਾਲੀ ਸੀ, ਸਾਰੇ ਸੌਂ ਕੇ ਆਏ ਆ। ਤੇ ਜਦੋਂ ਹਾਲਾਤ ਇਦਾਂ ਦੇ ਬਣੇ ਹੋਏ ਆ, ਦੂਜੇ ਪਾਸੇ ਵੀਜ਼ੇ ਨਹੀਂ ਲੱਗ ਰਹੇ, ਅਫਸਰਾਂ ਨੂੰ ਵਾਪਸ ਭੇਜ ਦਿੱਤਾ ਗਿਆ, ਉਧਰੋਂ ਉਹਨਾਂ ਨੇ ਵਾਪਸ ਕਰ ਲਏ ਆ, ਹਾਲਾਤ ਇੰਨੇ ਖਤਰਨਾਕ ਤੇ ਇਸ ਮੋੜ ਤੇ ਖੜੇ ਆ, ਤੇ ਸਾਨੂੰ ਇਹਨਾਂ ਸਾਰੀਆਂ ਚੀਜ਼ਾਂ 'ਚ, ਕਿਉਂਕਿ ਅਸੀਂ ਤੇ ਹੁਣ ਇੱਥੋਂ ਦੇ ਸਿਟੀਜ਼ਨ ਆ ਤੇ ਭਾਰਤ ਨੂੰ ਅਸੀਂ ਛੱਡ ਨਹੀਂ ਸਕਦੇ, ਸਾਡੀ ਜਿਹੜੀ ਪੋਜੀਸ਼ਨ ਲੱਕੋਂ ਫਾਹੇ ਆਏ ਹੋਣ ਵਾਲੀ ਜਿਹੜੀ ਪੋਜੀਸ਼ਨ ਆ, ਉਹਦਾ ਕੋਈ ਨਾ ਕੋਈ ਤੋੜ ਕੱਢਣ ਲਈ ਤੇ ਕੋਈ ਸਾਡੇ ਜਿਹੜੇ ਆਗੂ ਨੇ, ਚਾਹੇ ਉਹ ਗੁਰਦੁਆਰਿਆਂ 'ਚ ਬੈਠੇ ਆ ਜਾਂ ਸਾਡੀ ਕਮਿਊਨਿਟੀ ਦੇ ਅੱਗੇ ਹੋ ਕੇ ਕੰਮ ਕਰਦੇ, ਉਹਨਾਂ ਨੂੰ ਕੋਈ ਰਾਹ ਕੱਢਣੇ ਪੈਣਗੇ।
ਬਿਲਕੁਲ ਕੱਢਣੇ ਪੈਣਗੇ ਜੀ। ਉਹਨਾਂ ਨੂੰ ਦੋਨਾਂ ਸਰਕਾਰਾਂ ਦੇ ਉੱਤੇ ਦਬਾਅ ਪਾਉਣਾ ਪਏਗਾ ਕਿ ਦੇਖੋ ਹੁਣ ਕਿੰਨੀਆਂ ਮੁਸ਼ਕਲਾਂ ਆ ਰਹੀਆਂ ਹੈਗੀਆਂ, ਕਿਸੇ ਨੇ ਪਾਸਪੋਰਟ ਰੀਨਿਊ ਕਰਾਉਣਾ ਹੈਗਾ, ਕਿਸੇ ਨੇ OCI ਲੈਣੀ ਆ, ਕਿਸੇ ਨੇ ਵੀਜ਼ਾ ਲੈਣਾ ਹੈਗਾ। ਮਤਲਬ ਓਵਰਆਲ ਜਿਹੜਾ ਨੁਕਸਾਨ ਹੈਗਾ ਉਹ ਆਮ ਲੋਕਾਂ ਦਾ ਹੁੰਦਾ ਹੈਗਾ। ਖਾਸ ਕਰਕੇ ਜਿਹੜੇ ਨੁਕਸਾਨ ਝੱਲ ਰਹੇ ਆ ਉਹਨਾਂ ਵਿੱਚੋਂ ਭਾਰਤੀਆਂ ਵਿੱਚੋਂ ਵੀ ਜ਼ਿਆਦਾ ਪੰਜਾਬੀ ਨੇ। ਤੇ ਇਸ ਕਰਕੇ ਜਿਹੜੇ ਸਾਰੇ ਸਾਡੇ ਧਰਮਾਂ ਦੇ ਲੀਡਰ ਨੇ, ਗੁਰਦੁਆਰਿਆਂ ਦੇ ਲੀਡਰ ਨੇ, ਮੰਦਰਾਂ ਦੇ ਲੀਡਰ ਨੇ, ਕਮਿਊਨਿਟੀ ਦੇ ਵਿੱਚ ਕੰਮ ਕਰਨ ਵਾਲੇ ਵਰਕਰ ਨੇ, ਜਿਹੜੇ ਨਾ ਹਿੰਦੂ ਆਪਣੇ ਆਪ ਨੂੰ ਕਹਾਉਂਦੇ ਆ, ਨਾ ਮੁਸਲਮਾਨ ਕਹਾਉਂਦੇ ਆ, ਨਾ ਉਹ ਸਿੱਖ ਕਹਾਉਂਦੇ ਆ, ਉਹ ਡੈਮੋਕ੍ਰੈਟਿਕ ਲੋਕ ਨੇ। ਯਾਨੀ ਸਾਰੀ ਤਾਕਤ ਜਿਹੜੀ ਹੈ ਜੀ ਉਹ ਇਸ ਗੱਲ ਤੇ ਲੱਗਣੀ ਚਾਹੀਦੀ ਆ ਕਿ ਦੋਵੇਂ ਦੇਸ਼ ਇਹਦਾ ਕੋਈ ਹੱਲ ਕੱਢਣ। ਇਹਦਾ ਹੱਲ ਡਿਪਲੋਮੈਟਿਕ ਹੱਲ ਹੋ ਸਕਦਾ ਹੈਗਾ, ਇਹਦਾ ਕੋਈ ਕਨਫਰੰਟੇਸ਼ਨ ਵਾਲਾ ਜਿਹੜਾ ਹੱਲ ਆ ਉਹ ਨਹੀਂ ਬਣਦਾ ਹੈਗਾ ਕਿ ਇੱਕ ਦੂਜੇ ਦੇ ਖਿਲਾਫ ਲੜੀ ਜਾਓ। ਲੜਾਈ ਕਿਸੇ ਵੀ ਮਸਲੇ ਦਾ ਹੱਲ ਨਹੀਂ ਹੁੰਦੀ। ਮਸਲੇ ਹੱਲ ਜਿਹੜੇ ਆ ਉਹ ਟੇਬਲ ਤੇ ਬੈਠ ਕੇ ਹੁੰਦੇ ਆ ਔਰ ਜਿਹੜੀ ਸੱਚਾਈ ਆ ਉਹਨੂੰ ਰੈਕਗਨਾਈਜ਼ ਕਰਕੇ ਹੁੰਦੇ ਆ। ਔਰ ਅੱਜ ਦੀ ਸੱਚਾਈ ਇਹ ਆ ਕਿ ਜਿਹੜੇ ਪ੍ਰਧਾਨ ਮੰਤਰੀ ਆ ਉਹ ਤਾਂ ਉਹਨਾਂ ਨੂੰ ਤੇ ਕੋਈ ਫਰਕ ਨਹੀਂ ਪੈਂਦਾ ਦੋਨਾਂ ਦੇਸ਼ਾਂ ਦੇ, ਪਰੰਤੂ ਜਿਹੜੇ ਲੋਕ ਆ, ਜਿਹੜੇ ਆਮ ਲੋਕ ਆ, ਉਹਨਾਂ ਨੂੰ ਫਰਕ ਜ਼ਰੂਰ ਪੈਂਦਾ ਆ। ਉਹਨਾਂ ਨੂੰ ਇੱਥੋਂ ਤੱਕ ਵੀ ਫਰਕ ਪੈਂਦਾ ਆ ਕਿ ਜਦੋਂ ਇੱਥੇ ਕੋਈ ਗੱਲ ਚੱਲਦੀ ਆ ਤਾਂ ਮਿੰਟਾਂ ਸਕਿੰਟਾਂ 'ਚ ਤਾਂ ਉਹ ਸਾਡੇ ਪਿੰਡ ਤੱਕ ਪਹੁੰਚ ਜਾਂਦੀ ਆ। ਤੇ ਇੱਕ ਤਾਂ ਇਹ ਆ ਵੀ ਇਹ ਮੁਸ਼ਕਲਾਂ ਆਉਂਦੀਆਂ, ਪਲੱਸ ਇੱਕ ਟੈਰਰ, ਇੱਕ ਜਿਹੜਾ ਆਤੰਕ ਹੈਗਾ ਉਹ ਵੀ ਲੋਕਾਂ ਦੇ ਮਨਾਂ ਦੇ ਵਿੱਚ ਜਾਂਦਾ ਆ ਤੇ ਉਹਦੇ ਨਾਲ ਵੀ ਲੋਕ ਦੁਖੀ ਹੁੰਦੇ ਹੈਗੇ ਆ। ਸੋ ਇਹਦੇ ਲਈ ਗਿੱਲ ਸਾਹਿਬ ਇਹੀ ਆ ਸਾਡੀ ਗੁਜ਼ਾਰਿਸ਼ ਕਿ ਦੋਨੇ ਦੇਸ਼ ਅਕਲ ਨੂੰ ਹੱਥ ਮਾਰਨ ਤੇ ਸਬੰਧ ਸੁਖਾਵੇਂ ਰੱਖਣ। ਸਬੰਧ ਸੁਖਾਵੇਂ ਰੱਖਣ 'ਚ ਹੀ ਦੋਨਾਂ ਦੇਸ਼ਾਂ ਨੂੰ ਫਾਇਦਾ ਹੈ।
ਬਹੁਤ ਸ਼ੁਕਰੀਆ ਤੁਹਾਡਾ ਕਾਹਲੋਂ ਸਾਹਿਬ, ਸਮਾਂ ਕਾਫੀ ਹੋ ਗਿਆ ਤੇ ਬਹੁਤ ਬਹੁਤ ਤੁਹਾਡੀ ਮਿਹਰਬਾਨੀ, ਤੁਸੀਂ ਅੱਛੇ ਵਿਚਾਰ ਦਿੱਤੇ ਆ ਔਰ ਆਪਣੇ ਦੋਵਾਂ ਭਾਈਚਾਰਿਆਂ ਨੂੰ ਸਾਂਝੀਵਾਲਤਾ ਦਾ ਜਿਹੜਾ ਸੁਨੇਹਾ ਉਹ ਦੇਣ ਦੀ ਕੋਸ਼ਿਸ਼ ਕੀਤੀ ਆ। ਇਹੀ ਸਾਡਾ ਮਕਸਦ ਸੀਗਾ। ਤੇ ਜਿਹੜੀ ਇਹ ਨਫ਼ਰਤ ਦਾ ਮਾਹੌਲ ਬਣ ਰਿਹਾ ਇੱਥੇ, ਕਿਤੇ ਇਦਾਂ ਨਾ ਹੋਵੇ ਕਿ ਅਸੀਂ ਮੁੜ ਕੇ ਇੱਥੇ ਉਹੋ ਜਿਹਾ ਭਾਰਤ ਬਣਾ ਲਈਏ ਜੋ ਉੱਥੇ ਛੱਡ ਕੇ ਆਏ ਆ, ਜਿਹੜੇ ਦੁੱਖਾਂ ਦੇ ਮਾਰੇ ਅਸੀਂ ਭੱਜੇ ਆ ਤੇ ਇੱਥੇ ਆ ਕੇ ਉਹੀ ਆਪਣੇ ਆਪ ਸਹੇੜ ਲਈਏ। ਇਹ ਤੋਂ ਸਾਨੂੰ ਬਚਣ ਦੀ ਬਹੁਤ ਜ਼ਰੂਰਤ ਹੈ। ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ, thank you ਜੀ।
ਬਹੁਤ ਮਿਹਰਬਾਨੀ।